ਪੋਹ ਦੇ ਦਿਨਾਂ ਦੇ ਵਿੱਚ ਪੈਰਾਂ ਦੇ ਵਿੱਚ ਜੋ ਚੱਪਲਾਂ ਜਾਂ ਫਿਰ ਜੁੱਤੀਆਂ ਨਹੀਂ ਪਾਈਆਂ ਜਾਂਦੀਆਂ, ਘਰ ਦੇ ਵਿੱਚ ਵੀ ਭੁੰਜੇ ਸੁੱਤਾ ਜਾਂਦਾ ਹੈ, ਉਹ ਵੀ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ।
ਮੈਂ ਮਾਂ ਦੀ ਆਸ।
ਵੀਰੇ, ਹੌਸਲਾ ਰੱਖੋ, ਕੋਈ ਨਹੀਂ, ਅੱਜ ਪਰਮਾਤਮਾ ਨੇ ਤੁਹਾਡੇ ਤੇ ਬਹੁਤ ਕਿਰਪਾ ਕੀਤੀ ਹੈ।
ਮਾਂ ਨੇ ਦੱਸਿਆ ਸੀ, ਪੁੱਤ ਫਤਿਹਗੜ੍ਹ ਸਾਹਿਬ ਜ਼ਰੂਰ ਜਾਈ, ਆਪਣੇ ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ। ਇਸੇ ਕਰਕੇ ਮਾਂ ਦੀ ਮਾਂ ਦੀ ਮਾਂ ਤਾਂ ਹੈ ਨਹੀਂ ਇਸ ਦੁਨੀਆ ਤੇ। ਜੇ ਅੱਜ ਮੇਰੀ ਮਾਂ ਹੁੰਦੀ, ਉਹਨੂੰ ਮੈਂ ਦਿਖਾਉਂਦਾ ਕਿ ਮਾਂ ਮਾਂ ਜਿਹੜੇ ਕਹਿਣੇ ਤੇ ਤੂੰ ਕਿਹਾ ਸੀ, ਮੈਂ ਉਸੇ ਕਹਿਣੇ ਤੇ ਤੁਰ ਪਿਆ। ਸਾਨੂੰ ਸਮਾਂ ਉਹਨਾਂ ਨੂੰ ਸਾਂਭਣ ਦਾ ਮਿਲਿਆ ਨਹੀਂ। ਮੈਂ ਉਦੋਂ ਛੋਟਾ ਜਿਹਾ ਸੀ ਜਦੋਂ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਜਦੋਂ ਮੇਰੀ ਮਾਤਾ ਦੀ ਡੈਥ ਹੋਈ, ਉਦੋਂ ਉਦੋਂ ਵੀ ਮੈਂ ਛੋਟਾ ਸੀ।
ਅਸੀਂ ਦੇਖ ਰਹੇ ਹਾਂ ਤੁਹਾਡੇ ਪੈਰ ਵੀ ਕਾਫੀ ਸੁੱਜੇ ਪਏ ਨੇ।
ਬੱਚਿਆਂ ਨੂੰ ਸ਼ਰਧਾਂਜਲੀ ਦੇਣ ਦੇ ਮਾਰੇ ਮੈਨੇ ਆਪ ਨੂੰ ਮਨ ਨੂੰ ਹੋਇਆ ਵੀ ਉਹਨਾਂ ਦੇ ਛੋਟੇ ਛੋਟੇ ਜਦੋਂ ਸਾਹਿਬਜ਼ਾਦੇ ਸੀ, ਨਿੱਕੇ ਨਿੱਕਿਆਂ ਦੇ ਜਦੋਂ ਨੰਗੇ ਪੈਰਾਂ 'ਚ ਡਲੀਆਂ ਵੱਜਦੀਆਂ ਸੀ, ਉਹਨਾਂ ਦੇ ਮਨਾਂ ਨੂੰ ਕੀ ਪਹੁੰਚਦਾ, ਦਿਲ ਨੂੰ ਠੇਸ ਕਿਤਨੀ ਪਹੁੰਚਦੀ ਹੋਊ। ਮੈਂ ਉਹਨਾਂ ਦੀ ਬਰਾਬਰੀ ਤਾਂ ਨਹੀਂ ਕਰ ਸਕਦਾ, ਮੈਂ ਤਾਂ ਉਹਨਾਂ ਦੀ ਚਰਨਾਂ ਦੀ ਧੂੜ ਵੀ ਨਹੀਂ।
ਇਸ ਜੋ ਰਾਹ ਦੇ ਉੱਤੇ ਚੱਲਦੇ ਆ ਤਾਂ ਗੁਰੂ ਸਾਹਿਬ ਨਾ ਫਿਰ ਫੁੱਲ ਵਿਛਾ ਦਿੰਦੇ ਆ, ਫੁੱਲ। ਗੁਰੂ ਗੋਬਿੰਦ ਸਿੰਘ ਜੀ ਆਪ ਐ ਤਲੀਆਂ ਧਰ ਦਿੰਦੇ ਆ ਤੇ ਫਿਰ ਪਤਾ ਨਹੀਂ ਲੱਗਦਾ ਗਾ ਕਦੋਂ ਬਸ ਬਾਣੀ ਲੱਗੀ ਹੁੰਦੀ ਆ, ਮਗਰ ਰਹੀਦਾ ਤੇ ਕਲੱਚ ਬ੍ਰੇਕਾਂ ਦਾ ਤਾਂ ਕੋਈ ਐ ਕੋਈ ਵੱਡੀ ਹੈ ਨਹੀਂ ਗੀ ਜੀ ਕੋਈ।
ਮੇਰੀ ਸਿੰਘਣੀ ਰਾਜਵੀਰ, ਉਹ ਵੀ ਇਸ ਦਿਨਾਂ 'ਚ ਲੂਣ ਮਿਰਚ ਸਬਜ਼ੀ 'ਚ ਘੱਟ ਪਾ ਕੇ ਰੱਖਦੀ। ਉਹ ਬੱਸ ਦੇ ਵਿੱਚ ਜਦੋਂ ਵੀ ਝਾੜੂ ਮਾਰਨਾ, ਇਹ ਸੰਗਤ ਦੇ ਚਰਨਾਂ ਦੀ ਧੂੜ ਹੈ, ਇਹ ਕਰਮਾਂ ਵਾਲਿਆਂ ਨੂੰ ਮਿਲਦੀ ਹੈ। ਸਵਾਰੀਆਂ ਵੀ ਆਖਦੇ ਨੇ, ਤੁਹਾਡੇ ਵੀਰ ਜੀ ਪੈਰ ਸੁੱਜੇ ਪਏ ਨੇ। ਕਦੇ ਮੇਰੇ ਕੱਲ੍ਹ ਮੇਰੇ ਇੱਥੇ ਆ ਬੱਸ ਦੇ ਤੁਰੇ ਵਿੱਚ ਮੇਰੇ ਪੈਰ ਦੀ ਅੱਡੀ 'ਤੇ ਪੱਤੀ ਵੱਜ ਗਈ, ਪਹਿਲਾਂ ਮਨ ਨੂੰ ਬੜੀ ਠੇਸ ਪਹੁੰਚੀ।
ਮਿਹਨਤ ਨਹੀਂ ਛੱਡੀ, ਮਿਹਨਤ ਮੈਂ ਇਹੋ ਜਿਹੀ ਕੀਤੀ ਜਿਹੜੀ ਸੱਚੀ ਮਿਹਨਤ ਕੀਤੀ ਆ। ਕਦੇ ਮੈਂ ਜ਼ਹਿਰ ਦਾ ਪੈਸਾ ਨਹੀਂ, ਨਾ ਮੈਂ ਬੱਚਿਆਂ ਨੂੰ, ਨਾ ਮੈਂ ਖੁਦ ਆਪ ਨੂੰ ਨਹੀਂ ਖਾਧਾ ਕਦੇ। ਤੇ ਮਹਾਰਾਜ ਨੇ ਮੈਨੂੰ ਉਹ ਸਟੇਰਿੰਗ ਦਿੱਤਾ। ਮੈਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਸਰਕਾਰੀ ਮਹਿਕਮੇ ਦੇ ਵਿੱਚ ਪੀ ਆਰ ਟੀ ਸੀ ਦੇ ਵਿੱਚ ਇੱਕ ਇਮਾਨਦਾਰੀ ਦੀ ਨੌਕਰੀ ਕਰੂੰਗਾ।
ਕੰਡਕਟਰ ਭਰਾ ਮੂਹਰੇ ਸਰਦਾਰ ਬੈਠੇ ਉਹਨਾਂ ਲੋਕ ਸਾਡੇ ਨਾਲ ਸੇਫ ਟਰੈਵਲ ਕਰਦੇ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਨਵਦੀਪ ਕੌਰ। ਜਿੱਥੇ ਇੱਕ ਪਾਸੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਲਈ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ, ਪਰ ਪੰਜਾਬ ਦੇ ਇੱਕ ਪੀਆਰਟੀਸੀ ਦੇ ਡਰਾਈਵਰ ਅਤੇ ਕੰਡਕਟਰ ਦੀ ਅਨੋਖੀ ਸ਼ਰਧਾ ਹੈ ਛੋਟੇ ਸਾਹਿਬਜ਼ਾਦਿਆਂ ਦੇ ਪ੍ਰਤੀ। ਦਰਅਸਲ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਪੋਹ ਦੇ ਦਿਨਾਂ ਦੇ ਵਿੱਚ ਪੈਰਾਂ ਦੇ ਵਿੱਚ ਜੋ ਚੱਪਲਾਂ ਜਾਂ ਫਿਰ ਜੁੱਤੀਆਂ ਨਹੀਂ ਪਾਈਆਂ ਜਾਂਦੀਆਂ। ਇੱਕ ਅਨੋਖੀ ਸ਼ਰਧਾ ਹੈ ਇਹਨਾਂ ਦੀ ਸਾਹਿਬਜ਼ਾਦਿਆਂ ਦੇ ਪ੍ਰਤੀ, ਇੱਥੋਂ ਤੱਕ ਕਿ ਇਹਨਾਂ ਦੇ ਵੱਲੋਂ ਘਰ ਦੇ ਵਿੱਚ ਵੀ ਭੁੰਜੇ ਸੁੱਤਾ ਜਾਂਦਾ ਹੈ, ਉਹ ਵੀ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ। ਸਿਰ ਦੇ ਉੱਤੇ ਦਸਤਾਰ ਸਜਾ ਕੇ ਜਦੋਂ ਇਹ ਬੱਸ ਦੇ ਉੱਤੇ ਬੈਠਦੇ ਨੇ ਤਾਂ ਜਿੰਨੀਆਂ ਵੀ ਸਵਾਰੀਆਂ ਹੁੰਦੀਆਂ ਨੇ ਉਹ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀਆਂ ਨੇ। ਤਾਂ ਸਾਡੇ ਨਾਲ ਬਾਈ ਤਹਿਸੀਲਦਾਰ ਅਤੇ ਬਾਈ ਕਰਮਜੀਤ ਸਿੰਘ ਜੀ ਨਾਲ ਮੌਜੂਦ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਹਾਨੂੰ ਦੋਨਾਂ ਨੂੰ ਇਸ ਤਰ੍ਹਾਂ ਸਿਰ ਦੇ ਉੱਤੇ ਦਸਤਾਰ ਸਜਾਈ ਹੋਈ ਹੈ, ਤੁਸੀਂ ਗੁਰੂ ਦੇ ਬਾਣਾ ਪਾਇਆ ਹੋਇਆ, ਮਨ ਨੂੰ ਦੇਖ ਕੇ ਬਹੁਤ ਖੁਸ਼ੀ ਮਿਲਦੀ ਹੈ ਕਿ ਅੱਜ ਵੀ ਸਾਡੀ ਕੌਮ ਦੇ ਵਿੱਚ ਇਸ ਤਰ੍ਹਾਂ ਦੇ ਹੀਰੇ ਬੰਦੇ ਹੈਗੇ ਨੇ। ਤਾਂ ਬਾਈ ਜੀ, ਤੁਹਾਡੇ ਮਨ ਦੇ ਵਿੱਚ ਇਹ ਫੁਰਨਾ ਕਿਸ ਤਰ੍ਹਾਂ ਆਉਂਦਾ ਹੈ ਕਿ ਸਾਹਿਬਜ਼ਾਦਿਆਂ ਨੂੰ ਮੈਂ ਸਿਜਦਾ ਕਰਨ ਦੇ ਲਈ ਡਿਊਟੀ ਦੇ ਨਾਲ ਫਤਿਹਗੜ੍ਹ ਸਾਹਿਬ ਨਹੀਂ ਜਾ ਸਕਦਾ, ਪਰ ਮੈਨੂੰ ਇਹਨਾਂ ਦਿਨਾਂ ਦੇ ਵਿੱਚ ਨੰਗੇ ਪੈਰੀ ਰਹਿਣਾ ਚਾਹੀਦਾ?
ਭੈਣੇ ਆਏ ਆ ਨਾ, ਮੈਂ ਪਹਿਲਾਂ ਵੀ ਆਪਣੇ ਇੱਕ ਚੈਨਲ ਨੂੰ ਬਾਈ ਨੂੰ ਦੱਸਿਆ ਸੀਗਾ ਵੀ ਸਾਡੀ ਛੋਟੇ ਹੁੰਦੇ ਮਾਂ ਸਾਨੂੰ ਸਿਖਾਉਂਦੇ ਹੁੰਦੇ ਸੀ, ਸਾਨੂੰ ਦੱਸਦੇ ਹੁੰਦੇ ਸੀ, ਮੇਰੀਆਂ ਭੈਣਾਂ ਨੂੰ ਦੱਸਦੇ ਹੁੰਦੇ ਸੀ ਵੀ ਧੀਓ ਵੀ ਸਬਜ਼ੀ ਵਿੱਚ ਲੂਣ ਮਿਰਚ ਘੱਟ ਪਾਉਣਾ ਅਤੇ ਜਿੰਨਾ ਸੋ ਹੋ ਸਕਦਾ ਅਫਸੋਸ ਬਣਾਓ, ਨੀਚੇ ਪਾਓ, ਨੰਗੇ ਪੈਰੀ ਰਹੋ। ਕਈ ਘਰ ਤਾਂ ਇਹੋ ਜਿਹੇ ਆ ਸਾਡੇ ਪੰਜਾਬ ਦੇ ਵੀ ਜਿਹੜੇ ਚੁੱਲ੍ਹੇ ਵੀ ਨਹੀਂ ਬਾਲਦੇ, ਬਹੁਤ ਜ਼ਿਆਦਾ ਅਫਸੋਸ ਮਨਾਉਂਦੇ ਨੇ ਇਹ ਦਿਨਾਂ ਦੇ ਵਿੱਚ। ਚਾਹੀਦਾ ਵੀ ਆ, ਆਪਣੇ ਸਾਹਿਬਜ਼ਾਦੇ, ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਸੀਗੇ, ਜਿਨ੍ਹਾਂ ਦੇ ਕਰਕੇ ਮੈਨੂੰ ਮੈਨੂੰ ਆਪ ਨੂੰ ਮਨ ਨੂੰ ਲੱਗਿਆ। ਮੈਂ ਤੁਸੀਂ ਵੀ ਭੈਣੇ ਮੇਰੇ ਨਾਲ ਵੇਖਦੇ ਹੋ, ਟਰੈਵਲ ਕਰਦੇ ਰਹੇ ਹੋ। ਮੈਂ ਇਸੇ ਕਰਕੇ ਗੁਰੂ ਮਹਾਰਾਜ ਨੂੰ ਬੱਚਿਆਂ ਨੂੰ ਸ਼ਰਧਾਂਜਲੀ ਦੇਣ ਦੇ ਮਾਰੇ ਮੇਰੇ ਆਪ ਨੂੰ ਮਨ ਨੂੰ ਹੋਇਆ ਵੀ ਉਹਨਾਂ ਦੇ ਛੋਟੇ ਛੋਟੇ ਜਦੋਂ ਸਾਹਿਬਜ਼ਾਦੇ ਸੀ, ਨਿੱਕੇ ਨਿੱਕਿਆਂ ਦੇ ਜਦੋਂ ਨੰਗੇ ਪੈਰਾਂ 'ਚ ਡਲੀਆਂ ਵੱਜਦੀਆਂ ਸੀ, ਉਹਨਾਂ ਦੇ ਮਨਾਂ ਨੂੰ ਕੀ ਪਹੁੰਚਦਾ, ਦਿਲ ਨੂੰ ਠੇਸ ਕਿਤਨੀ ਪਹੁੰਚ ਜੂ। ਇਸੇ ਕਰਕੇ ਬਸ ਮੇਰੇ ਮਨ ਦੀ ਸ਼ਰਧਾ ਸੀ ਵੀ ਪਰਮਾਤਮਾ ਨਾਲ ਜੁੜ ਗਏ, ਪਰਮਾਤਮਾ ਦੇ ਲੜ ਲੜ ਲੱਗ ਗਏ, ਪਰਮਾਤਮਾ ਦੇ ਨਾਲ ਜੁੜ ਕੇ ਰਹੀਏ।
ਬਿਲਕੁਲ ਬਾਈ ਜੀ, ਫਿਰ ਜਦੋਂ ਤੁਸੀਂ ਡਰਾਈਵਰੀ ਕਰਦੇ ਹੋ ਫਿਰ ਤਾਂ ਤੁਹਾਨੂੰ ਬਹੁਤ ਔਖਿਆਈਆਂ ਆਉਂਦੀਆਂ ਹੋਣੀਆਂ ਨੰਗੇ ਪੈਰੀ?
ਨਹੀਂ ਭੈਣ ਜੀ, ਚਲੋ ਔਖਿਆਈ ਨਹੀਂ, ਇਹਨੂੰ ਔਖਿਆਈ ਨਹੀਂ ਕਹਿੰਦੇ। ਜਦੋਂ ਆਪਾਂ ਇਸ ਦੇ ਉੱਤੇ ਚੱਲਦੇ ਆ ਨਾ, ਇਸ ਜੋ ਰਾਹ ਦੇ ਉੱਤੇ ਚੱਲਦੇ ਆ, ਤਾਂ ਗੁਰੂ ਸਾਹਿਬ ਨਾ ਫਿਰ ਫੁੱਲ ਵਿਛਾ ਦਿੰਦੇ ਆ, ਫੁੱਲ। ਗੁਰੂ ਗੋਬਿੰਦ ਸਿੰਘ ਜੀ ਆਪ ਐ ਤਲੀਆਂ ਧਰ ਦਿੰਦੇ ਆ ਤੇ ਫਿਰ ਪਤਾ ਨਹੀਂ ਲੱਗਦਾ ਗਾ ਕਦੋਂ ਬਸ ਬਾਣੀ ਲੱਗੀ ਹੁੰਦੀ ਆ, ਮਗਰ ਰਹੀਦਾ। ਤੇ ਕਲੱਚ ਬ੍ਰੇਕਾਂ ਦਾ ਤਾਂ ਕੋਈ ਇਹਦੀ ਕੋਈ ਵੱਡੀ ਹੈ ਨਹੀਂ ਗੀ ਜੀ ਕੋਈ, ਬਸ ਉਹ ਮਹਾਰਾਜਾ ਜੋ ਬਖਸ਼ ਦਿੱਤੀ ਆ ਤੇ ਬਸ ਉਸ ਤੇ ਮੈਂ ਤੁਰਿਆ ਜਾਂਦਾ, ਬਸ ਇਹੀ ਹੈ ਜੀ।
ਇਹ ਕਦੋਂ ਗੁਰੂ ਦੇ ਲੜ ਲੱਗਦੇ ਹੋ, ਕਦੋਂ ਅੰਮ੍ਰਿਤਪਾਨ ਕਰਦੇ ਹੋ?
ਮੈਂ ਨਾ ਜੀ ਬਹੁਤ ਮੈਂ ਨਾ ਪਹਿਲਾਂ ਆਪਦਾ ਜੋ ਪਿਛਲਾ ਥੋੜ੍ਹਾ ਜ਼ਿੰਦਗੀ ਬਾਰੇ ਚਾਨਣਾ ਪਾਊਂਗਾ ਜੀ। ਮੈਂ ਪਹਿਲਾਂ ਨਾ ਜੀ ਸ਼ਰਾਬੀ ਸੀਗਾ, ਚਲੋ ਆਪਦਾ ਪੈਗ ਸ਼ੈਗ ਲਾਉਣਾ, ਪਰ ਮੈਂ ਘਰੋਂ ਬਹੁਤ ਗਰੀਬ ਪਰਿਵਾਰ ਵੱਲੋਂ ਬਹੁਤ ਹੀ ਮਾੜੇ ਹਾਲਾਤ ਵੇਖੇ ਮੈਂ।
ਜੀ।
ਮੇਰੀ ਮਾਤਾ ਜੀ ਨੂੰ ਬਲੱਡ ਕੈਂਸਰ ਹੋ ਗਿਆ ਸੀਗਾ, ਜਿਹਦੇ ਵਿੱਚ ਸਾਡਾ ਸਾਰਾ ਕੁਝ ਚਲਿਆ ਗਿਆ, ਘਰ ਦੇ ਵਿੱਚ ਕੱਖ ਨਹੀਂ ਰਿਹਾ ਗਾ। ਚਲੋ ਫਰੀਦਕੋਟ ਤੋਂ ਇੱਥੇ ਪਿੰਡ ਦੇ ਵਿੱਚ ਆ ਗਏ। ਉਦੋਂ ਮੁੜ ਕੇ ਬਾਈ ਚੱਲ ਚੱਲ ਅਸੀਂ ਦੋ ਭਰਾ ਜੀ, ਅਸੀਂ ਹੌਲੀ ਹੌਲੀ ਆਪਦਾ ਸਟਰਗਲ ਕੀਤਾ, ਜੋ ਹੌਲੀ ਹੌਲੀ ਚੱਲਦੇ ਰਹੇ, ਆਪਦੇ ਰਾਹਾਂ ਦੇ ਉੱਤੇ ਚੱਲਦੇ, ਪਰ ਸੱਚੀ ਸੁੱਚੀ ਕਿਰਤ ਦੇ ਨਾਲ ਚੱਲਦੇ ਰਹੇ।
ਚਲੋ ਫਾਦਰ ਸਾਹਿਬ ਨੇ ਵੀ ਸਾਡਾ ਬੜਾ ਸਾਥ ਦਿੱਤਾ, ਮੇਰੀ ਘਰ ਵਾਲੀ ਨੇ ਵੀ ਬੜਾ ਸਾਥ ਦਿੱਤਾ। ਉਦੋਂ ਮੁੜ ਕੇ ਚਲੋ ਚੱਲਦੇ ਚੱਲਦੇ ਰਾਹਾਂ ਦੇ ਵਿੱਚ ਹੀ ਕੰਡੇ ਵੀ ਬੜੇ ਆਉਂਦੇ ਆ ਇਹਦੇ ਵਿੱਚ। ਮੈਂ ਪਰ ਮਿਹਨਤ ਨਹੀਂ ਛੱਡੀ, ਮਿਹਨਤ ਮੈਂ ਇਹੋ ਜਿਹੀ ਕੀਤੀ ਜਿਹੜੀ ਸੱਚੀ ਮਿਹਨਤ ਕੀਤੀ ਆ। ਕਦੇ ਮੈਂ ਜ਼ਹਿਰ ਦਾ ਪੈਸਾ ਨਹੀਂ, ਨਾ ਮੈਂ ਬੱਚਿਆਂ ਨੂੰ, ਨਾ ਮੈਂ ਖੁਦ ਆਪ ਨੂੰ ਨਹੀਂ ਖਾਧਾ ਕਦੇ ਵੀ, ਨਾ ਜੀ। ਚਲੋ ਸਾਡੇ ਪਿੰਡ ਨਾਲ ਜੀ ਇੱਕ ਦੀਵਾਨ ਲੱਗੇ ਸੀਗੇ, ਬਾਬਾ ਦੀਪ ਸਿੰਘ ਜੀ ਪਾਉਂਟਾ ਸਾਹਿਬ ਵਾਲੇ, ਜਿਹੜੇ ਨੇ ਦਮਦਮੀ ਟਕਸਾਲ ਦੇ ਸੀਗੇ ਆਪਣੇ ਸਿੰਘ ਜੀ। ਉਹ ਸਾਡੇ ਪਿੰਡ ਰੇਮਰੂ ਕਲਾਂ ਦੇ ਵਿੱਚ ਜਿਹੜੇ ਦੀਵਾਨ ਸਜਾਉਣ ਵਾਸਤੇ ਆਏ, ਸਾਡੇ ਪਾਠੀ ਸੱਜਣ ਸੀਗੇ ਉਹ। ਤੇ ਮੈਂ ਨਾ ਮੇਰੇ ਘਰੋਂ ਕਹਿੰਦੀ ਨਹੀਂ ਤੂੰ ਬੜਾ ਕੁਛ ਕਰ ਲਿਆ ਤੇ ਤੂੰ ਹੁਣ ਨਾ ਮੇਰੇ ਨਾਲ ਅੱਜ ਨਾ ਦੀਵਾਨਾਂ ਦੇ ਉੱਤੇ ਚੱਲ। ਤੇ ਮੈਂ ਕਿਹਾ ਵੀ ਕੀ ਕਰਨਾ ਦੀਵਾਨਾਂ ਤੇ, ਭਲੀਆਂ ਮਾਨਸੇ ਤੂੰ ਰਹਿਣ ਦੇ। ਤੇ ਮੈਂ ਕਿਹਾ ਮੈਂ ਨਹੀਂ ਜਾ ਸਕਦਾ, ਪਰ ਮੈਨੂੰ ਧੱਕੇ ਨਾਲ ਲੈ ਗਈ ਲੈ ਗਈ ਤੇ ਜਦੋਂ ਮੈਂ ਦੀਵਾਨ ਸੁਣੇ, ਉਹ ਦੀਵਾਨ ਨਾ ਇੱਕ ਮਾਂ ਦੀ ਕਥਾ ਸੀਗੀ। ਬਾਬਾ ਜੀ ਨੇ ਮਾਂ ਦੇ ਉੱਤੇ ਉਹ ਜਦੋਂ ਕਥਾ ਲਾਈ ਤੇ ਮੇਰਾ ਮਨ ਆਇਆ ਵਿਰਾਗ ਨਾਲ ਭਰ ਗਿਆ ਤੇ ਮੈਂ ਗਦ ਗਦ ਰੋ ਪਿਆ। ਮੈਂ ਕਿਹਾ ਮਹਾਰਾਜ ਵੀ ਤੁਸੀਂ ਨਾ ਵੀ ਮਾਂ ਮੇਰੀ ਇੰਨੀ ਕੁ ਮੈਂ ਯਾਦ ਕਰਦਾ ਆਪਦੀ ਮਾਂ ਨੂੰ, ਚੱਤੋ ਪੈਰ ਯਾਦ ਕਰੀਦਾ।
ਉੱਥੇ ਦੀਵਾਨ 'ਚ ਹੀ?
ਪਰ ਜਦੋਂ ਮੈਂ ਇਸ ਦੇ ਵਿੱਚ ਜਦੋਂ ਉਹ ਵਿਰਾਗ ਦੇ ਵਿੱਚ ਮੈਂ ਸੁਣੀ ਮਾਂ ਦੀ ਕਥਾ, ਮੈਨੂੰ ਸੁੱਧਾਂ ਬੁੱਧਾਂ ਹੀ ਭੁੱਲ ਗਈਆਂ। ਪਤਾ ਨਹੀਂ ਬਾਬਾ ਗੁਰੂ ਗੋਬਿੰਦ ਸਿੰਘ ਜੀ ਨੇ ਮੇਰੇ ਤੇ ਇਹੋ ਜਿਹੀ ਕਿਰਪਾ ਕਰਤੀ, ਮੈਂ ਭੁੱਲ ਗਿਆ ਕਿਹੜੀਆਂ ਸ਼ਰਾਬਾਂ ਕਿਹੜੀਆਂ ਕੁਛ, ਮੈਂ ਸਭ ਕੁਛ ਛੱਡਤਾ।
ਜੀ।
ਜਦੋਂ ਪਹਿਲੀ ਸਵੇਰ ਹੋਈ ਅਗਲੇ ਦਿਨ ਦੀ, ਮੈਂ ਬਾਬਾ ਜੀ ਕੋਲੇ, ਸਾਡੇ ਪਾਠੀ ਆ ਉਹ, ਤੇ ਜਦੋਂ ਮੈਂ ਉਹਨਾਂ ਕੋਲੇ ਜਾ ਕੇ ਮੈਂ ਸਵੇਰੇ ਜਦੋਂ ਕਿਹਾ, ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਫਤਿਹ ਬੁਲਾ ਕੇ ਜਦੋਂ ਮੈਂ ਆਪਦੇ ਦਿਲ ਦਾ ਦਰਦ ਦੱਸਿਆ ਵੀ ਮੈਂ ਇੰਨਾ ਕੁ ਗਰਕਿਆ ਬੰਦਾ ਸੀਗਾ ਤੇ ਮੈਨੂੰ ਮਹਾਰਾਜ ਬਖਸ਼ ਦਿਓ। ਜਦੋਂ ਉਹਨਾਂ ਨੇ ਮੇਰੇ ਤੇ ਉੱਠ ਕੇ ਨਾ ਜੱਫੀ ਪਾ ਲਈ ਤੇ ਮੈਨੂੰ ਸਰੋਪਾ ਪਾ ਕੇ ਨਹੀਂ ਸਰੋਪਾ ਪਾ ਕੇ ਤੇ ਮੈਨੂੰ ਜੀ ਉਹਨਾਂ ਨੇ ਪੂਰਾ ਮਾਣ ਦਿੱਤਾ, ਕਹਿੰਦੇ ਲੈ ਅੱਜ ਤੋਂ ਬਾਅਦ ਤੂੰ ਮੇਰਾ ਸਿੰਘ ਸਜ ਗਿਆ। ਤੇ ਜੋ ਗੁਰੂ ਦਾ ਸਿੰਘ ਸਜ ਗਿਆ ਤਾਂ ਮੈਂ ਸਾਲ ਫਿਰ ਆਪਦੇ ਆਪ ਨੂੰ ਪੂਰਾ ਸੋਧਿਆ। ਜਦੋਂ ਮੈਂ ਸੋਧਿਆ ਆਪਦੇ ਆਪ ਨੂੰ, ਮੈਂ ਢਾਲਤਾ ਆਪਦੀ ਜਿਹੜੀ ਪੁਰਾਣੀ ਜ਼ਿੰਦਗੀ ਨੂੰ ਭੁੱਲ ਕੇ ਨਵਾਂ ਜੀਵਨ ਜਦੋਂ ਸ਼ੁਰੂ ਕੀਤਾ, ਤੇ ਜਦੋਂ ਫਿਰ ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਹੋਈ, ਫਿਰ ਮੈਨੂੰ ਪਤਾ ਹੀ ਨਹੀਂ ਕੀ ਹੋ ਗਿਆ। ਤੇ ਧੰਨ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਨੇ ਫਿਰ ਮੇਰੇ ਜਿਹੜੇ ਪੁੱਠੇ ਦਿਨ ਸੀ ਨਾ, ਉਹ ਬਸ ਸਿੱਧੇ ਕਰਤੇ। ਜਦੋਂ ਸਿੱਧੇ ਹੋਏ ਫਿਰ ਤੇ ਮਹਾਰਾਜ ਨੇ ਮੈਨੂੰ ਉਹ ਸਟੇਰਿੰਗ ਦਿੱਤਾ। ਮੈਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਸਰਕਾਰੀ ਮਹਿਕਮੇ ਦੇ ਵਿੱਚ ਪੀ ਆਰ ਟੀ ਸੀ ਦੇ ਵਿੱਚ ਇੱਕ ਇਮਾਨਦਾਰੀ ਦੀ ਨੌਕਰੀ ਕਰੂੰਗਾ। ਪਰ ਮੈਂ ਇਹ ਕਹਿੰਦਾ ਵੀ ਜਿੱਥੇ ਵੀ ਤੁਸੀਂ ਆਪਦਾ ਕੰਮ ਕਰਦੇ ਆ ਜਾਂ ਕਿਤੇ ਵੀ ਤੁਸੀਂ ਕਰਦੇ ਆ, ਛੋਟੀ ਜੋਬ ਆ, ਪ੍ਰਾਈਵੇਟ ਆ, ਪਰ ਇਮਾਨਦਾਰੀ ਨਾਲ ਕਰੋ। ਇਮਾਨਦਾਰੀ ਦਾ ਜਿਹੜਾ ਫਲਸਫਾ ਨਾ, ਉਹਦਾ ਕੋਈ ਅੰਤ ਨਹੀਂ ਗਾ। ਤੇ ਮਹਾਰਾਜ ਨੇ ਮੇਰੇ ਦੋ ਬੇਟੀਆਂ ਜੀ, ਦੋ ਬੇਟੀਆਂ ਮੈਂ ਟੌਪਰ ਪੜ੍ਹਾਈਆਂ, ਮਿਹਨਤ ਕਰਦਾ ਰਿਹਾ, ਪਰ ਮੇਰੀਆਂ ਧੀਆਂ ਐਡੀਆਂ ਮੇਰਾ ਇੱਜ਼ਤ ਮਾਣ ਕਰਦੀਆਂ ਧੀਆਂ ਨੂੰ। ਮੈਂ ਹਰ ਇੱਕ ਧੀ ਦਾ ਸਨਮਾਨ ਕਰਦਾ। ਬੱਸ ਦੇ ਵਿੱਚ ਵੀ ਮੈਨੂੰ ਆਪਦੀਆਂ ਧੀਆਂ ਹੀ ਦੀਂਦੀਆਂ, ਆਪਦਾ ਪਰਿਵਾਰ ਆ। ਮੇਰੇ ਕੰਡਕਟਰ ਸਾਹਿਬ ਜਿਹਨੂੰ ਮੈਂ ਇਹਨਾਂ ਨੂੰ ਕਹਿੰਦਾ, ਉਹਨਾਂ ਨਾਲ ਕੋਈ ਵੀ ਮੇਰੇ ਨਾਲ ਕੰਡਕਟਰ ਆ ਜੇ, ਵੀ ਤੂੰ ਕਿਸੇ ਸਵਾਰੀ ਨੂੰ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ। ਇਹ ਨਾ ਇਹ ਆਪਾਂ ਇੱਕ ਨਾ ਸਿਰਫ ਸੰਗਤ ਲੈ ਕੇ ਚੱਲੇ ਆ ਤੇ ਗੁਰੂ ਸਾਹਿਬ ਨੇ ਪਤਾ ਨਹੀਂ ਕਿਹਦੇ ਵਿੱਚ ਆ ਕੇ ਤੈਨੂੰ ਦਰਸ਼ਨ ਦੇ ਜਾਣੇ ਆ।
ਉਹਨਾਂ ਨੇ ਇਮਤਿਹਾਨ ਲੈ ਲੈਣਾ ਆਪਣਾ ਬੱਸ ਦੇ ਵਿੱਚ, ਤੈਨੂੰ ਮਾੜਾ ਚੰਗਾ ਵੀ ਬੋਲ ਦੇਣਾ ਕਿਸੇ ਨੇ, ਤੇ ਜਦੋਂ ਆਪਾਂ ਨੂੰ ਇਹ ਇਮਤਿਹਾਨ ਦੇ ਵਿੱਚੋਂ ਲੰਘਣਾ ਪੈਣਾ ਤੇ ਤੂੰ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ, ਸਭ ਆਪਣਾ ਹੀ ਆ, ਸਭ ਕੁਝ ਮਹਾਰਾਜ ਸਭ ਕੁਝ ਆਪਣਾ ਕਰਦੇ।
ਹੂੰ।
ਹਾਂਜੀ।
ਤਾਂ ਬਿਲਕੁਲ ਬਾਈ ਜੀ, ਤੁਸੀਂ ਵੀ ਇਸ ਬੱਸ ਦੇ ਵਿੱਚ ਬਤੌਰ ਕੰਡਕਟਰ ਆਪਣੀਆਂ ਸੇਵਾਵਾਂ ਨਿਭਾ ਰਹੇ ਹੋ। ਅਸੀਂ ਦੇਖ ਰਹੇ ਹਾਂ ਤੁਹਾਡੇ ਪੈਰ ਵੀ ਕਾਫੀ ਸੁੱਜੇ ਪਏ ਨੇ, ਕਿਉਂਕਿ ਬਾਈ ਜੀ ਹੋਰੀ ਤਾਂ ਬੇਸ਼ੱਕ ਸਟੀਅਰਿੰਗ ਦੇ ਉੱਤੇ ਬੈਠ ਜਾਂਦੇ ਨੇ, ਤੁਸੀਂ ਲਗਾਤਾਰ ਟਿਕਟਾਂ ਕੱਟਣੀਆਂ, ਉਸ ਤੋਂ ਬਾਅਦ ਥੱਲੇ ਜਾ ਕੇ ਹੋਕਾ ਦੇਣਾ ਸਵਾਰੀਆਂ ਨੂੰ, ਔਖਾ ਨਹੀਂ ਲੱਗਦਾ?
ਭੈਣੇ ਵੇਖੋ, ਔਖਾ ਤਾਂ ਲੱਗਦਾ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੋਵੇ, ਗੁਰੂ ਮਹਾਰਾਜ ਦਾ ਹੱਥ ਹੋਵੇ, ਫਿਰ ਜਿੰਨਾ ਮਰਜ਼ੀ ਕੰਮ ਔਖਾ ਹੋਵੇ ਫਿਰ ਸਾਰਾ ਕੰਮ ਸੌਖਾ ਹੋ ਜਾਂਦਾ।
ਹੂੰ
ਵੇਖੋ, ਮੈਨੂੰ ਸਵਾਰੀਆਂ ਵੀ ਆਖਦੇ ਨੇ ਤੁਹਾਡੇ ਵੀਰ ਜੀ ਪੈਰ ਸੁੱਜੇ ਪਏ ਨੇ।
ਹੂੰ
ਕਦੇ ਮੇਰੇ ਕੱਲ੍ਹ ਮੇਰੇ ਇੱਥੇ ਆ ਬੱਸ ਦੇ ਤੁਰੇ ਵਿੱਚ ਮੇਰੀ ਪੈਰ ਦੀ ਅੱਡੀ 'ਤੇ ਪੱਤੀ ਵੱਜ ਗਈ। ਪਹਿਲਾਂ ਮਨ ਨੂੰ ਬੜੀ ਠੇਸ ਪਹੁੰਚੀ, ਫਿਰ ਆਪ ਹੀ ਮਨ ਸਮਝਾ ਲਿਆ ਕੋਈ ਨਹੀਂ, ਮੈਂ ਕਿਹਾ ਆਪਣੇ ਤਾਂ ਜਿਹੜੀ ਜਿਹੜੀ ਸਿੱਖੀ ਆ ਨਾ, ਇਹ ਖੰਡਿਓ ਤਿੱਖੀ ਹੈ, ਅਤੇ ਜੇ ਸਿੱਖੀ ਧਾਰਨੀ ਹੈ ਫਿਰ ਇਹ ਸਿੱਖੀ ਹੈ, ਫਿਰ ਖੰਡੇ ਦੀ ਨੋਕ ਦੀ 'ਤੇ ਤੁਰਨਾ ਪੈਣਾ, ਤੁਰਨਾ ਪੈਣਾ, ਖੰਡੇ ਦੀਆਂ ਧਾਰਾਂ 'ਤੇ ਤੁਰਨਾ ਪੈਣਾ।
ਹੂੰ ਹੂੰ
ਸਿੱਖੀ ਜ਼ਰੂਰ ਧਾਰੀ ਹੈ ਜੀ, ਅੰਮ੍ਰਿਤ ਬਾਣ ਵੀ ਮੈਂ ਜ਼ਰੂਰ ਕਰੂੰਗਾ। ਸਿੱਖੀ ਵੀ ਦਾੜਾ ਸਾਹਿਬ ਦਾੜਾ ਵੀ ਰੱਖ ਲਿਆ ਜੀ ਮੈਂ ਅਤੇ ਕੇਸ ਵੀ ਰੱਖ ਲਿਆ, ਅੰਮ੍ਰਿਤ ਬਾਣ ਵੀ ਜ਼ਰੂਰ ਕਰੂੰ।
ਜੀ।
ਮੈਂ ਇਸੇ ਕਰਕੇ ਆਉਣਾ ਹੁੰਦਾ ਜੀ, ਮੇਰੀ ਮਾਂ ਨੇ ਮੈਨੂੰ ਦੱਸਿਆ ਸੀ, ਮੈਂ ਮਾਂ ਦੀ ਆਸ,
ਵੀਰੇ ਹੌਸਲਾ ਰੱਖੋ, ਕੋਈ ਨਹੀਂ, ਅੱਜ ਪਰਮਾਤਮਾ ਨੇ ਤੁਹਾਡੇ ਤੇ ਬਹੁਤ ਕਿਰਪਾ ਕੀਤੀ ਹੈ, ਰੰਗ ਭਾਗ ਤੁਹਾਨੂੰ ਲਾਏ ਨੇ।
ਮਾਂ ਨੇ ਦੱਸਿਆ ਸੀ ਪੁੱਤ ਫਤਿਹਗੜ੍ਹ ਸਾਹਿਬ ਜ਼ਰੂਰ ਜਾਈ, ਆਪਣੇ ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ।
ਹੂੰ
ਇਸੇ ਕਰਕੇ ਮਾਂ ਦੀ ਮਾਂ ਦੀ ਮਾਂ ਤਾਂ ਹੈ ਨਹੀਂ ਇਸ ਦੁਨੀਆ 'ਤੇ, ਪਰ ਮੈਂ ਜੇ ਅੱਜ ਮੇਰੀ ਮਾਂ ਹੁੰਦੀ ਉਹਨੂੰ ਮੈਂ ਦਿਖਾਉਂਦਾ ਵੀ ਮਾਂ ਮਾਂ ਜਿਹੜੇ ਕਹਿਣੇ 'ਤੇ ਤੂੰ ਕਿਹਾ ਸੀ ਮੈਂ ਉਸੇ ਕਹਿਣੇ 'ਤੇ ਤੁਰ ਪਿਆ। ਮੈਂ ਸਿੱਖੀ ਵੀ ਬਾਣ ਜ਼ਰੂਰ ਕਰੂੰਗਾ, ਅੰਮ੍ਰਿਤ ਬਾਣ ਕਰੂੰਗਾ। ਉਹ ਮੈਨੂੰ ਕਹਿੰਦੀ ਹੁੰਦੀ ਸੀ ਛੋਟੇ ਹੁੰਦਿਆਂ ਨੂੰ, ਪੁੱਤ ਸਿੱਖੀ ਨਾਲ ਜੁੜ ਕੇ ਰਹੋ, ਆਪਦੀ ਸਿੱਖੀ ਨਾਲ ਜੁੜ ਕੇ ਰਹੋ, ਗੁਰੂ ਮਹਾਰਾਜ ਨਾਲ ਜੁੜ ਕੇ ਰਹੋ।
ਹੂੰ
ਇਸੇ ਕਰਕੇ ਮੈਂ ਆਉਣਾ ਹੁੰਦਾ ਵੀ ਹਰੇਕ ਜਿੰਨੀ ਵੀ ਸੰਗਤ ਆਉਂਦੀ ਹੈ ਇਹਦੇ ਬੱਸ ਦੇ ਵਿੱਚ ਚੜ੍ਹਦੀ ਹੈ, ਮੈਂ ਹਰੇਕ ਨੂੰ ਆਉਣਾ ਹੁੰਦਾ ਵੀ ਵੀਰ ਜੀ ਆਪਣੀ ਸਿੱਖੀ ਨਾਲ ਜੁੜ ਕੇ ਰਹੋ, ਫਤਿਹਗੜ੍ਹ ਸਾਹਿਬ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਲੈ ਕੇ ਜਾਓ। ਮੇਰਾ ਉਸਤਾਦ ਆਉਂਦਾ ਹੁੰਦਾ ਸੀਗਾ ਜੀ, ਮੇਰਾ ਬੱਸ ਦਾ ਜਿਹੜਾ ਉਸਤਾਦ ਹੈ ਉਹ ਮੈਨੂੰ ਆਉਂਦਾ ਹੁੰਦਾ ਸੀ, ਜਿਹੜੀ ਆਪਾਂ ਨੂੰ ਲੋਕ ਤਾਂ ਲੋਕ ਸੰਗਤ ਦੇ ਚਰਨਾਂ ਦੀ ਧੂੜ ਲੈਣ ਜਾਂਦੇ ਆ, ਆਪਣੇ ਕੋਲ ਤਾਂ ਸੰਗਤ ਆਪ ਆਉਂਦੀ ਹੈ।
ਹੂੰ
ਜਦੋਂ ਆਪਾਂ ਤੂੰ ਬੱਸ ਦੇ ਵਿੱਚ ਜਦੋਂ ਵੀ ਝਾੜੂ ਮਾਰਨਾ, ਇਹ ਸੰਗਤ ਦੇ ਚਰਨਾਂ ਦੀ ਧੂੜ ਹੈ, ਇਹ ਕਰਮਾਂ ਵਾਲਿਆਂ ਨੂੰ ਮਿਲਦੀ ਹੈ ਅਤੇ ਮਿਲਦੀ ਵੀ ਕਰਮਾਂ ਵਾਲਿਆਂ ਨੂੰ ਹੈ ਜਿਹੜੀ ਸੰਗਤ ਦੀ ਚੂੜ।
ਹੂੰ
ਮੇਰਾ ਨਾ ਉਸਤਾਦ ਸੀਗਾ ਲੱਖਾ, ਸਲਾਦਪੁਰ ਸਲਾਦਪੁਰੇ ਤੋਂ ਹੈ ਜੀ, ਹੁਣੀ ਕੈਨੇਡਾ ਤੋਂ ਆਇਆ। ਉਹ ਆਉਂਦਾ ਹੁੰਦਾ ਸੀ ਵੀ ਇਹ ਸੰਗਤ ਦੇ ਚਰਨਾਂ ਦੀ ਧੂੜ ਆ ਜੀ, ਅਤੇ ਵਾਕਈ ਚਰਨਾਂ ਦੀ ਧੂੜ ਆ ਸੰਗਤ ਦੇ। ਮੈਂ ਤਾਂ ਸੁਬਾਹ ਸ਼ਾਮ ਇਸੇ ਗੱਲ ਰੁਜ਼ਗਾਰ ਨਾਲ ਆਪਦੇ ਨਾਲ ਇਮਾਨਦਾਰੀ ਨਾਲ ਡਿਊਟੀ ਕਰਦਾ ਜੀ, ਅਤੇ ਇਮਾਨਦਾਰੀ ਨਾਲ ਹੀ ਇਸ ਜਿੰਨੀ ਵੀ ਸੰਗਤ ਆਉਂਦੀ ਹੈ, ਜਿੰਨੇ ਵੀ ਟਰੈਵਲ ਕਰਦੇ ਉਹਨਾਂ ਨੂੰ ਸੇਫ ਜਗ੍ਹਾ 'ਤੇ ਇਮਾਨਦਾਰੀ ਨਾਲ ਹੀ ਲੈ ਕੇ ਜਾਂਦਾ ਜੀ।
ਹੂੰ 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 ਬਿਲਕੁਲ ਬਾਈ ਜੀ, ਤੁਸੀਂ ਆਪਣੀ ਬੇਟੀ ਦੇ ਨਾਲ ਭੁੰਜੇ ਵੀ ਸੌਂਦੇ ਹੋ ਇਹਨਾਂ ਦਿਨਾਂ ਦੇ ਵਿੱਚ?
ਹਾਂ ਭੈਣੇ, ਜਦੋਂ ਮੈਂ ਇਹ ਦਿਨਾਂ 'ਚ ਮੇਰੀ ਬੇਟੀ ਪੰਜ ਸਾਲ ਦੀ ਹੈ ਜੀ, ਉਹ ਮੇਰੇ ਜਾ ਕੇ ਪਹਿਲਾਂ ਹੀ ਆਸਣ ਲਾ ਦਿੰਦੀ ਹੈ ਵੀ ਪਾਪਾ ਜੀ ਆਪਾਂ ਨੀਚੇ ਪਾਵਾਂਗੇ। ਆਹ ਦਿਨਾਂ 'ਚ ਅਸੀਂ ਨੀਚੇ ਨੀਚੇ ਆਸਣ ਲਾਉਂਦੇ ਹਾਂ ਜੀ।
ਅਤੇ ਮੇਰੀ ਜਿਹੜੀ ਵਾਈਫ ਹੈ ਜੀ, ਮੇਰੀ ਸਿੰਘਣੀ ਰਾਜਵੀਰ, ਉਹ ਵੀ ਇਸ ਦਿਨਾਂ 'ਚ ਲੂਣ ਮਿਰਚ ਸਬਜ਼ੀ 'ਚ ਘੱਟ ਪਾ ਕੇ ਰੱਖਦੀ ਹੈ। ਮੈਂ ਉਹਨੂੰ ਦੱਸਿਆ ਸੀ ਵੀ ਸਾਡੀ ਮਾਂ ਐਂ ਆਂਦੀ ਹੁੰਦੀ ਸੀ ਵੀ ਆਹ ਦਿਨਾਂ 'ਚ ਵੀ ਤੂੰ ਲੂਣ ਮਿਰਚ ਘੱਟ ਪਾਉਣਾ, ਸਬਜ਼ੀ 'ਚ ਘੱਟ ਪਾਉਣਾ। ਇਸੇ ਕਰਕੇ ਮੈਂ ਤਾਂ ਜਿੰਨਾ ਵੀ ਪਰਿਵਾਰ ਆ, ਜਿੰਨੇ ਵੀ ਸਿੱਖੀ ਦੇ ਪਰਿਵਾਰ ਆ, ਜਿੰਨੇ ਵੀ ਲੋਕ ਨੇ, ਮੈਂ ਉਹਨਾਂ ਨੂੰ ਕਹਿੰਦਾ ਵੀ ਆਪਦੇ ਛੋਟੇ ਛੋਟੇ ਬੱਚਿਆਂ ਨੂੰ, ਛੋਟੇ ਛੋਟੇ ਆਪਦੇ ਧੀਆਂ ਨੂੰ, ਆਪਦੇ ਪੁੱਤਰਾਂ ਨੂੰ ਇਹ ਦਿਨਾਂ 'ਚ ਸਰਹੰਦ ਜ਼ਰੂਰ ਲੈ ਕੇ ਜਾਓ, ਫਤਿਹਗੜ੍ਹ ਸਾਹਿਬ ਜ਼ਰੂਰ ਲੈ ਕੇ ਜਾਓ, ਉਹਨਾਂ ਨੂੰ ਜ਼ਰੂਰ ਵਿਖਾ ਕੇ ਲਿਆਓ ਵੀ ਆਪਣਾ ਸਿੱਖ ਇਤਿਹਾਸ ਕੀ ਹੈ, ਵੀ ਨਿੱਕੇ ਨਿੱਕੇ ਬੱਚੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ ਸੀ। ਜ਼ਰੂਰ ਲੈ ਕੇ ਜਾਓ ਅੱਜ ਆਹ ਦਿਨਾਂ 'ਚ ਸਾਹਿਬਜ਼ਾਦੇ ਨੂੰ।
ਬਾਈ ਜੀ, ਜਦੋਂ ਤੁਸੀਂ ਫਿਰ ਨੰਗੇ ਪੈਰੀ ਡਰਾਈਵਰੀ ਕਰਦੇ ਹੋ, ਫਿਰ ਤੁਹਾਨੂੰ ਅਫਸਰ ਨਹੀਂ ਕਹਿੰਦੇ ਵੀ ਇਹਦੇ ਨਾਲ ਕੋਈ ਹਾਦਸਾ ਵਾਪਰ ਸਕਦਾ, ਤੁਸੀਂ ਪੈਰਾਂ ਦੇ ਵਿੱਚ ਜੁੱਤੇ ਨਹੀਂ ਪਾਏ?
ਦੇਖੋ ਜੀ, ਮੈਂ ਮੇਰੇ ਅਫਸਰ ਵੀ ਚਲੋ ਬਹੁਤ ਧੰਨਵਾਦ ਆ ਜਿਹੜੇ ਸਾਨੂੰ ਨਹੀਂ ਕੁਛ ਅਜੇ ਤੱਕ ਕਿਸੇ ਨੇ ਕੋਈ ਨਹੀਂ ਕਿਹਾ। ਇੱਕ ਟ੍ਰੈਫਿਕ ਵਾਲਾ ਵਿਚਾਰਾ ਥੋੜ੍ਹੇ ਦਿਨ ਹੋ ਗਏ ਮੈਨੂੰ ਮਿਲਿਆ ਤੇ ਪਰਸੋਂ ਦੀ ਗੱਲ ਹੀ ਆ, ਟ੍ਰੈਫਿਕ ਵਾਲਾ ਮਿਲਿਆ, ਕਹਿੰਦਾ ਬਾਈ ਯਾਰ ਤੇਰੇ ਪੈਰਾਂ ਦੇ ਵਿੱਚ ਜੁੱਤੀ ਤਾਂ ਪਾ ਲੈ ਯਾਰ।
ਹੂੰ ਜੀ
ਤੇ ਮੈਂ ਕਿਹਾ ਵੀ ਮੈਂ ਉਹ ਸੀਗਾ ਇਹਦਾ ਦੂਜਾ ਬਾਹਰਲੀ ਸਟੇਟ ਦਾ ਸੀਗਾ, ਯੂਪੀ ਦਾ ਹੀ ਸੀਗਾ।
ਜੀ ਹੂੰ
ਮੈਂ ਕਿਹਾ ਵੀ ਸਾਡੇ ਨਾਲ ਚੱਲੀ ਜਾਂਦੇ ਸ਼ਹੀਦੀ ਦਿਨ ਚੱਲ ਰਹੇ ਆ, ਮੈਂ ਉਹਦੇ ਕਰਕੇ ਪਾਏ ਵੇ ਵੀਰੇ। ਉਹਨੇ ਵਿਚਾਰੇ ਨੇ ਮੈਨੂੰ ਕੁਛ ਨਹੀਂ ਕਿਹਾ, ਉਹ ਮੈਂ ਹੱਥ ਜੋੜ ਕੇ ਮੈਨੂੰ ਕਿਹਾ, ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰਦਾਰ ਸਾਹਿਬ, ਕੋਈ ਗੱਲ ਨਹੀਂ। ਸਾਡੇ ਅਫਸਰ ਸਾਨੂੰ ਤਾਂ ਨਹੀਂ ਕਹਿੰਦੇ ਕਿ ਉਹਨਾਂ ਨੂੰ ਪਤਾ ਵੀ ਸ਼ਹੀਦੀ ਦਿਨ ਚੱਲੀ ਜਾਂਦੇ ਆ, ਨਹੀਂ ਉਹ ਸਾਨੂੰ ਐ ਨਹੀਂ ਕਹਿੰਦੇ, ਕਦੇ ਵੀ ਨਹੀਂ ਕਹਿਣਗੇ ਜੀ। ਉਹਨਾਂ ਨੂੰ ਪਤਾ ਵੀ ਇਹ ਸਿੱਖ ਆ, ਇਹ ਨਹੀਂ ਇਹਨਾਂ ਨੂੰ ਐ ਨਹੀਂ ਕਹਿੰਦੇ ਜੀ।
ਬਿਲਕੁਲ ਬਾਈ ਜੀ, ਤੁਸੀਂ ਦੱਸ ਰਹੇ ਸੀ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਔਖਿਆਈਆਂ ਕੱਟੀਆਂ, ਵੀ ਲੋਕਾਂ ਦਾ ਗੰਦਮੰਦ ਵੀ ਹੁੰਜਿਆ ਤੇ ਅੱਜ ਪਰਮਾਤਮਾ ਨੇ ਇੱਥੇ ਲਿਆ ਕੇ ਬਿਠਾਤਾ। ਉਹ ਥੋੜਾ ਜਿਹਾ ਸਾਂਝਾ ਕਰੋ ਕਿ ਕਿਸ ਕਿਹੜੇ ਕਿਹੜੇ ਦਿਨਾਂ ਦੇ ਵਿੱਚੋਂ ਲੰਘ ਕੇ ਅੱਜ ਇਹ ਚੰਗੇ ਦਿਨ ਤੁਹਾਡੇ ਆਏ ਨੇ।
ਹਾਂਜੀ, ਮੈਂ ਦੱਸਦਾ ਜੀ, ਮੈਂ ਨਾ ਇੱਕ ਸਕੂਲ ਦੇ ਵਿੱਚ ਕੰਮ ਕਰਦਾ ਸੀਗਾ, ਸਕੂਲ ਦੇ ਵਿੱਚ ਕੰਮ ਕਰਦਾ ਸੀਗਾ। ਉੱਥੇ ਨਾ ਜੀ ਮੈਂ ਦਿਨ ਪੋ ਰਾਤ ਮਿਹਨਤ ਕੀਤੀ ਵੀ ਜਿਹਨੂੰ ਕਹਿੰਦੇ ਨੇ, ਮੈਂ ਉੱਥੋਂ ਨਾ ਸਿੱਖਿਆ।
ਹੂੰ
ਜਿਹੜਾ ਸਕੂਲ ਆ ਇਹ ਸਿੱਖਿਆ ਦਾ ਘਰ ਆ, ਆਪਾਂ ਨੂੰ ਸਿੱਖਣ ਨੂੰ ਮਿਲਦਾ।
ਹੂੰ
ਜਦੋਂ ਮੈਂ ਉੱਥੇ ਗਿਆ ਸੀਗਾ, ਪਹਿਲੀ ਵਾਰੀ ਗਿਆ ਸੀਗਾ, ਉਦੋਂ ਮੈਂ ਚਲੋ ਆਪਦਾ ਨਸ਼ੇ ਪੱਤੇ 'ਚ ਵੀ ਸੀ, ਖਾਂਦਾ ਸੀ ਪੀਂਦਾ ਸੀ।
ਜੀ
ਉੱਥੇ ਜਦੋਂ ਮੈਂ ਗਿਆ ਤੇ ਉਹ ਜਦੋਂ ਮੈਂ ਸਕੂਲ ਦੇ ਵਿੱਚ ਨਾ ਮੇਰੀ ਸੁਸਾਇਟੀ ਬਦਲ ਗਈ, ਬਦਲ ਗਈ।
ਹੂੰ
ਮੈਂ ਹੌਲੀ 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 ਚਲੋ ਇੱਧਰਲੀ ਲਾਈਨ ਦੇ ਵਿੱਚ ਹੋਇਆ। ਸਾਡੇ ਨਾਲ ਹੀ ਇੱਕ ਮੈਡਮ ਸੀਗੇ ਸਵਰਨਜੀਤ ਕੌਰ, ਪਿੰਡ ਕੋਟ ਸੁਖੀਆ ਤੋਂ, ਸਕੂਲ ਦੇ ਮਾਲਕ ਸੀਗੇ ਉਹ।
ਹੂੰ ਜੀ
ਉਹ ਭੈਣ ਨੇ ਮੈਨੂੰ ਇਹੋ ਜਿਹਾ ਮੈਨੂੰ ਢਾਲਿਆ ਨਾ, ਮੈਨੂੰ ਵੀ ਕਹਿੰਦੀ ਨਾ ਵੀਰੇ ਕੋਈ ਗੱਲ ਨਹੀਂ, ਮਾੜੇ ਦਿਨ ਆਉਂਦੇ ਜਾਂਦੇ ਰਹਿੰਦੇ ਆ, ਕੁਛ ਨਹੀਂ ਹੁੰਦਾ ਗਾ। ਉਹਨੇ ਮੈਨੂੰ ਮੋਢੇ ਨਾਲ ਮੋਢਾ ਲਾਤਾ। ਜਦੋਂ ਮੋਢੇ ਨਾਲ ਮੋਢਾ ਲਾਤਾ ਤੇ ਬਸ ਮੈਂ ਨਾ ਹੌਲੀ ਸਟੈਪ ਬਾਈ ਸਟੈਪ ਚੜ੍ਹਦਾ ਤੁਰਿਆ ਗਿਆ। ਉਹਨੇ ਮੈਨੂੰ ਘਰ ਦਾ ਕੋਈ ਰਾਸ਼ਨ ਪਾਣੀ ਕੁਛ ਲੈ ਦੇਣਾ ਤੇ ਮੈਂ ਹੌਲੀ ਹੌਲੀ ਜਦੋਂ ਮੈਂ ਸਟੈਪ ਚੜ੍ਹਦਾ ਗਿਆ, ਪਰ ਮੈਨੂੰ ਉਹਨੇ ਨਾ ਇੱਕ ਚੀਜ਼ ਸਿਖਾਤੀ ਵੀ ਤੂੰ ਇਮਾਨਦਾਰੀ ਨਾਲ ਚੱਲੀ, ਹੁਣ ਇਮਾਨਦਾਰੀ ਵਿਖਾ ਦੀ ਆਪਦੀ, ਪਿਛਲਿਆਂ ਦੀਆਂ ਜ਼ਿੰਦਗੀਆਂ ਨੂੰ ਛੱਡ ਦੇ ਜੋ ਕੁਛ ਹੋ ਹੀ ਗਿਆ।
ਹੂੰ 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 ਜੀ
ਪਰ ਜੇ ਇਮਾਨਦਾਰੀ ਮੈਂ ਚੱਲਦਾ ਰਿਹਾ ਤੇ ਫਿਰ ਨਾ ਜੀ ਇੱਕ ਸਕੂਲ ਦਾ ਅਫ ਜਿਹੜੇ ਮੇਨ ਮੈਨੇਜਰ ਆ, ਵੱਡੇ ਮਾਲਕ ਆ, ਰਾਜੂ ਥਾਪਰਾ ਜੀ, ਪਿੰਡ ਬੱਗਿਆਣੇ ਤੋਂ, ਉਹਨਾਂ ਨੇ ਨਾ ਜੀ ਮੇਰੇ ਬੱਚਿਆਂ ਨੂੰ ਵੀ ਪੜ੍ਹਾਇਆ, ਦੋਨਾਂ ਬੇਟੀਆਂ ਨੂੰ ਪੜ੍ਹਾਇਆ ਜੀ ਤੇ ਆਪਦੀਆਂ ਧੀਆਂ ਵਾਂਗੂ ਪਿਆਰ ਦਿੱਤਾ, ਆਪਦੀਆਂ ਧੀਆਂ ਵਾਂਗੂ ਪਿਆਰ ਦਿੱਤਾ।
ਜੀ ਹੂੰ ਹੂੰ
ਤੇ ਫਿਰ ਜਦੋਂ ਉਹਨਾਂ ਨੇ ਗਲ ਨਾਲ ਲਾਇਆ ਹੋਇਆ ਸੀਗਾ ਮੈਨੂੰ, ਤੇ ਫਿਰ ਮੈਂ ਆਪਦੇ ਹੌਲੀ ਹੌਲੀ ਸਟੈਪ ਬਾਅਦ ਮੈਂ ਚੜ੍ਹਦਾ ਹੀ ਤੁਰਿਆ ਗਿਆ ਜੀ ਬਸ।
ਹੂੰ ਬਿਲਕੁਲ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਭੈਣੇ ਤੁਹਾਡੇ ਚੈਨਲ ਰਾਹੀਂ ਵੀ ਜਿੰਨਾ ਵੀਰ ਭਰਾਵਾਂ ਦੇ ਮਾਂ ਪਿਓ ਘਰੇ ਬੈਠੇ ਨੇ, ਜਿਹੜੇ ਬਜ਼ੁਰਗ ਨੇ, ਮੇਰੀ ਇਹਨਾਂ ਬੇਨਤੀ ਹੈ ਜਿਹੜੇ ਮੰਜੇ 'ਤੇ ਬੈਠੇ ਨੇ ਵੀ ਉਹਨਾਂ ਦੀ ਸੇਵਾ ਕਰੋ। ਉਹ ਆਪ ਅੱਜ ਆਪਣੇ ਕੋਲ ਉਹਨਾਂ ਨੂੰ ਸਾਂਭਣ ਦਾ ਸਮਾਂ। ਮੇਰੇ ਛੋਟੇ ਹੁੰਦੇ ਮੇਰਾ ਮਾਂ ਵੀ ਮਰ ਗਈ ਸੀ, ਮੇਰਾ ਪਿਓ ਵੀ ਮਰ ਗਿਆ ਸੀ। ਸਾਨੂੰ ਸਮਾਂ ਉਹਨਾਂ ਨੂੰ ਸਾਂਭਣ ਦਾ ਮਿਲਿਆ ਨਹੀਂ। ਮੈਂ ਉਦੋਂ ਛੋਟਾ ਜਿਹਾ ਸੀ ਜਦੋਂ ਫਾਦਰ ਸਾਹਿਬ ਦੀ ਡੈੱਥ ਹੋ ਗਈ ਸੀ, ਜਦੋਂ ਮੇਰੀ ਮਾਤਾ ਦੀ ਡੈੱਥ ਹੋਈ ਉਦੋਂ ਉਦੋਂ ਵੀ ਮੈਂ ਛੋਟਾ ਸੀ। ਮੈਂ ਤਾਂ ਇਹੀ ਗੱਲ ਕਹਿੰਦਾ, ਜਦੋਂ ਵੀ ਮੇਰੇ ਨਾਲ ਬਜ਼ੁਰਗ ਕੋਈ ਚੜ੍ਹਦਾ ਨਾ, ਮਨ ਨੂੰ ਐਂ ਹੋ ਜਾਂਦਾ ਵੀ ਸਾਡਾ ਮੇਰਾ ਪਿਓ ਹੀ ਹੈ, ਮੇਰਾ ਮਾਂ ਹੀ ਹੈ। ਵੀ ਜਿਹੜੇ ਘਰਾਂ 'ਚ ਮਾਂ ਪਿਓ ਬੈਠੇ ਨੇ, ਬਜ਼ੁਰਗ ਨੇ, ਉਹਨਾਂ ਦੀ ਉਹਨਾਂ ਦੀ ਦੇਖਭਾਲ ਕਰੋ, ਉਹਨਾਂ ਨਾਲ ਹੱਸ ਖੇਡੋ, ਉਹਨਾਂ ਨਾਲ ਸ਼ਾਮ ਨੂੰ ਜਾ ਕੇ ਆਪਦਾ ਦਿਲ ਦੀ ਗੱਲ ਦੱਸੋ, ਤੁਹਾਡਾ ਦੁੱਖੜਾ ਜਿਹੜਾ ਅੱਧਾ ਰਹਿ ਜਾਂਦਾ। ਅਤੇ ਦੂਸਰੀ ਗੱਲ ਮੈਂ ਇਹੀ ਦਿਨਾਂ 'ਚ ਇਹ ਗੱਲ ਕਹਿਣਾ ਚਾਹੁੰਦਾ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਜਿੰਨੇ ਵੀ ਪਨ ਬੱਸ, P R T C, Punjab roadways ਜਾਂ ਪ੍ਰਾਈਵੇਟ ਟਰਾਂਸਪੋਰਟਰ ਹੈ, ਵੈਸੇ ਤਾਂ ਮੇਰੇ ਵੀਰ ਉਹ ਭਰਾ ਸਾਰੇ ਸਿਆਣੇ ਆ, ਕਿਉਂਕਿ ਉਹ ਆਹ ਦਿਨਾਂ ਦੇ ਵਿੱਚ ਸ਼ਬਦ ਕੀਰਤਨ ਲਾ ਕੇ ਰੱਖਦੇ ਨੇ ਆਪਦੇ ਬੱਸਾਂ ਦੇ ਵਿੱਚ। ਫਿਰ ਵੀ ਮੇਰਾ ਭਰਾ ਕੋਈ ਜੇ ਕੋਈ ਸ਼ਬਦ ਕੀਰਤਨ ਹੋਰ ਲਾਉਂਦਾ, ਉਹਨੂੰ ਮੇਰੀ ਬੇਨਤੀ ਹੈ ਵੀ ਆਹ ਦਿਨਾਂ 'ਚ ਆਪਾਂ ਸਿੱਖੀ ਦਾ ਪ੍ਰਚਾਰ ਕਰੀਏ। ਆਪਾਂ ਲੋ ਜਿੰਨੇ ਆਪਣੇ ਨਾਲ ਵੇਖੋ ਹਰੇਕ ਤਰ੍ਹਾਂ ਹਰੇਕ ਸਟੇਟ ਦੇ ਲੋਕ ਟਰੈਵਲ ਕਰਦੇ ਨੇ, ਆਪਾਂ ਉਹਨਾਂ ਨੂੰ ਦੱਸੀਏ, ਆਪਣੇ ਸਿੱਖ ਇਤਿਹਾਸ ਬਾਰੇ ਦੱਸੀਏ। ਇਹ ਇਸ ਕਿਉਂਕਿ ਆਪਣੀ ਬੱਸ ਦੇ ਵਿੱਚ ਹਰੇਕ ਸਟੇਟ ਦਾ ਲੋਕ ਚੜ੍ਹਦੇ ਨੇ। ਵੇਖੋ ਦੂਸਰੀ ਗੱਲ ਮੈਂ ਇਹ ਦੇਖਣਾ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ, ਸਾਡੀਆਂ ਗੱਡੀਆਂ ਜਿਵੇਂ ਪੰਜਾਬ ਰੋਡਵੇਜ, ਪਨ ਬੱਸ, ਪੀ ਆਰ ਟੀ ਸੀ ਰਾਤ ਨੂੰ ਬਾਹਰਲੀ ਸਟੇਟਾਂ ਤੋਂ ਮੁੜਦੀਆਂ ਨੇ, ਜਿਵੇਂ ਕੋਈ ਦਿੱਲੀ ਤੋਂ, ਕੋਈ ਉੱਤਰਾਖੰਡ ਤੋਂ ਮੁੜਦੀਆਂ ਨੇ। ਜਦੋਂ ਸਾਡੇ ਸਰਦਾਰ, ਅਸੀਂ ਸਾਡੇ ਕੰਡਕਟਰ ਭਰਾ ਮੂਹਰੇ ਸਰਦਾਰ ਬੈਠੇ ਹੋਣ ਨਾ, ਲੋਕ ਸਾਡੇ ਨਾਲ ਸੇਫ ਟਰੈਵਲ ਕਰਦੇ ਨੇ। ਅਗਲਾ ਕਹਿੰਦਾ ਸਿੱਖ ਭਰਾ ਸਾਡੇ ਸੇਫ ਟਰੈਵਲ ਬੈਠੇ ਨੇ, ਵੀ ਸਾਨੂੰ ਕਿਸੇ ਗੱਲ ਦਾ ਫਿਕਰ ਨਹੀਂ, ਸਾਨੂੰ ਆਪਦੀ ਸੇਫ ਜਗ੍ਹਾ 'ਤੇ ਪਹੁੰਚਾਉਣਗੇ।
ਬਿਲਕੁਲ, ਕੁੜੀਆਂ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀਆਂ ਨੇ।
ਬਿਲਕੁਲ ਭੈਣੇ, ਮੈਂ ਅਸੀਂ ਤਾਂ ਜਿੰਨੇ ਵੀ ਸਾਡੀਆਂ ਨਾ ਸਾਡੇ ਸਾਰੇ ਕੰਡਕਟਰ ਡਰਾਈਵਰ ਪਨ ਬੱਸ, P R T C, Punjab roadways, ਇਹ ਤਾਂ ਲੋਕਾਂ ਦੇ ਮਨਾਂ ਵਿੱਚ ਸਾਡੇ ਲਈ ਕੋਈ ਗਲਤ ਹੋਊਗਾ, ਗਲਤ ਸ਼ਬਦ ਕਹੇ ਗਏ ਨੇ, ਪਰ ਸਾਡੇ ਕੋਈ ਵੀ ਕੰਡਕਟਰ ਡਰਾਈਵਰ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੀ ਜ਼ਿੰਮੇਵਾਰੀ ਨੇ, ਅਸੀਂ ਹਰੇਕ ਅੱਡੇ 'ਤੇ ਜਾਣਾ ਹੈ। ਇਹ ਨਹੀਂ ਵੀ ਅਸੀਂ ਅੱਜ ਹੀ ਆਉਣਾ ਇਸ ਜਗ੍ਹਾ 'ਤੇ, ਮੰਨ ਲਓ ਲੁਧਿਆਣੇ ਪਹਿਲੀ ਵਾਰ ਆਉਣਾ ਜਾਂ ਚੰਡੀਗੜ੍ਹ ਪਹਿਲੀ ਵਾਰ ਆਉਣਾ, ਉਹਨਾਂ ਨੂੰ ਪਤਾ ਹੁੰਦਾ ਅਸੀਂ ਡੇਲੀ ਇੱਥੋਂ ਦੀ ਲੰਘਣਾ, ਡੇਲੀ ਇਹਨਾਂ ਲੋਕਾਂ ਦੇ ਅਸੀਂ ਜਿਹੜੇ ਲੋਕ ਸਾਡੇ ਨਾਲ ਟਰੈਵਲ ਕਰਦੇ ਨੇ ਇਹਨਾਂ ਦੇ ਨਾਲ ਅਸੀਂ ਡੇਲੀ ਆਹਮੋ ਸਾਹਮਣੇ ਸਾਹਮਣਾ ਹੋਣਾ ਵੀ ਅਸੀਂ ਕੋਈ ਵੀ ਸਾਡਾ ਮੈਂ ਨਹੀਂ ਚਾਹੁੰ ਮੈਨੂੰ ਨਹੀਂ ਮੈਂ ਮੈਨੂੰ ਮੇਰਾ ਦਿਲ ਕਹਿੰਦਾ ਜੀ ਸਾਡਾ ਪਨ ਬੱਸ, P R T C, Punjab roadways ਵੀ ਕੋਈ ਵੀ ਕੰਡਕਟਰ ਜਾਂ ਪ੍ਰਾਈਵੇਟ ਟਰਾਂਸਪੋਰਟਰ ਦਾ ਕੋਈ ਵੀ ਕੰਡਕਟਰ ਜਾਂ ਡਰਾਈਵਰ ਵੀ ਕੋਈ ਗਲਤ ਸ਼ਬਦ ਹੀ ਬੋਲਦਾ ਹੋਊ ਜਾਂ ਮਾੜਾ ਸ਼ਬਦ ਬੋਲਦਾ ਹੋਊ ਜਾਂ ਕੋਈ ਮਾੜੀ ਸੋਚ ਰੱਖਦਾ ਹੋਊ, ਸਾਰੇ ਮੇਰੇ ਭਰਾ ਨੇ ਜਿਹੜੇ ਇਮਾਨਦਾਰੀ ਨਾਲ ਡਿਊਟੀ ਕਰਦੇ ਨੇ ਜੀ, ਇਮਾਨਦਾਰੀ ਨਾਲ ਸੇਫ ਟਰੈਵਲ ਕਰਾਉਂਦੇ ਨੇ ਸਵਾਰੀਆਂ ਨੂੰ।
ਬਿਲਕੁਲ, ਤਾਂ ਇਹ ਬਾਈ ਜੀ ਹੋਰੀ ਕੰਡਕਟਰ ਹੀ ਕਰਦੇ ਨੇ ਤੇ ਨਾਲ ਬਾਈ ਜੀ ਖੜੇ ਜਿਹੜੇ ਡਰਾਈਵਰੀ ਕਰਦੇ ਨੇ, ਪਰ ਦੋਨਾਂ ਦੀ ਜੋੜੀ ਦੇ ਵੱਲੋਂ ਆਪਣੇ ਸਿੱਖ ਇਤਿਹਾਸ ਦਾ ਪ੍ਰਚਾਰ ਕੀਤਾ ਜਾ ਰਿਹਾ। ਨੰਗੇ ਪੈਰੀ ਜਿਹੜੇ ਇਹਨਾਂ ਪੋਹ ਦੇ ਦਿਨਾਂ ਦੇ ਵਿੱਚ ਇਹ ਰਹਿੰਦੇ ਨੇ, ਭਾਵੇਂ ਕੁ ਜੋ ਮਰਜ਼ੀ ਹੋ ਜਾਏ। ਕੁਝ ਸਵਾਰੀਆਂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ ਬੈਠੇ ਨੇ। ਬਾਪੂ ਜੀ, ਤੁਸੀਂ ਬਾਈ ਜੀ ਹੋਰਾਂ ਨਾਲ ਅਕਸਰ ਹੀ ਸਫ਼ਰ ਕਰਦੇ ਹੋ ਤੇ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਦਿਲ ਖੁਸ਼ ਹੋ ਜਾਂਦਾ ਕਦੋਂ ਨਹੀਂ ਬੱਸ 'ਚ ਬਹਿ ਜਾਈਦਾ।
ਹੂੰ ਹੂੰ
ਸ਼ਬਦ ਕੀਰਤਨ ਚੱਲੀ ਜਾਂਦੇ ਆ, ਧਰਮ ਪ੍ਰਚਾਰ ਹੋਈ ਜਾਂਦਾ, ਬਹੁਤ ਵਧੀਆ ਲੱਗਦਾ ਜੀ।
ਜੀ ਹੂੰ ਤੁਸੀਂ ਵੀ ਹਾਲ ਹੀ ਦੇ ਵਿੱਚ ਅੰਮ੍ਰਿਤਪਾਨ ਕੀਤਾ, ਇਹ ਮਨ ਕਿਵੇਂ ਬਦਲਿਆ?
ਹਾਂਜੀ ਹਾਂਜੀ, ਹੁਣੇ ਕਰਿਆ। ਮਨ ਬਦਲ ਗਿਆ ਜੀ, ਗੁਰੂ ਦੀ ਮਹਾਰਾਜ ਦੀ ਕਿਰਪਾ ਹੋ ਗਈ ਜੀ।
ਹੂੰ
ਗੁਰਦੁਆਰੇ ਨਿੱਤ ਜਾਈਦਾ ਸੀ, ਬਾਬਾ ਜੀ ਕਹਿੰਦੇ ਵੀ ਆ ਜਾ ਹੁਣ ਤਾਂ ਤੂੰ ਸਾਰਾ ਸਿੰਘ ਬਣਿਆ ਵਾ, ਛਕ ਲੈ।
ਹੂੰ ਜੀ।
ਮੈਂ ਛਕ ਲੈਨੇ, ਛਕ ਲਿਆ ਜੀ।
ਹੂੰ ਬਿਲਕੁਲ। ਬਾਪੂ ਜੀ, ਜਿਹੜੇ ਕੰਡਕਟਰ ਜਾਂ ਡਰਾਈਵਰ ਹੁੰਦੇ ਨੇ ਨਾ, ਉਹਨਾਂ ਨੂੰ ਲੈ ਕੇ ਲੋਕ ਕਈ ਲੋਕਾਂ ਦੇ ਮਨਾਂ ਦੇ ਵਿੱਚ ਇਹ ਛਵੀ ਬਣੀ ਹੋਈ ਹੈ, ਕਹਿੰਦੇ ਇਹ ਨਸ਼ਾ ਪੱਤਾ ਕਰਕੇ ਡਰਾਈਵਰੀ ਕਰਦੇ ਨੇ, ਪਰ ਜਦੋਂ ਆਪਾਂ ਗੁਰੂ ਦੇ ਬਾਣੇ ਦੇ ਵਿੱਚ ਸਿੰਘਾਂ ਨੂੰ ਦੇਖਿਆ ਤਾਂ ਮਨ ਨੂੰ ਬਹੁਤ ਸਕੂਨ ਮਿਲਿਆ।
ਮੈਂ ਜੀ ਤੀਹ ਸਾਲ ਗੱਡੀ ਚਲਾਈ ਹੈ, ਟਰੱਕ ਚਲਾਇਆ, ਅਜੇ ਤਾਈਂ ਕੋਈ ਨਸ਼ਾ ਨਹੀਂ ਕਰਿਆ ਮੈਂ।
ਹੂੰ ਹੂੰ
ਹੈਂ, ਤੇ ਇਹਨਾਂ ਨੇ ਤਾਂ ਕਰਨਾ ਹੀ ਕਿਹਨੇ ਨੇ ਚੌਵੀ ਘੰਟੇ ਸਵਾਰੀਆਂ ਢੋਣੀਆਂ।
ਜੀ।
ਇਹ ਨਸ਼ਾ ਪੀ ਕੇ ਨਾ ਇਹ ਚੀਜ਼ ਚੱਲਦੀ ਨਹੀਂ ਨਸ਼ਾ ਕਰਕੇ ਤਾਂ ਐਵੇਂ ਗਲਤ ਪ੍ਰਚਾਰ ਕਰੀ ਜਾਂਦੇ ਆ ਲੋਕ।
ਹੂੰ ਹੂੰ ਜੀ ਹੂੰ ਬਿਲਕੁਲ।
ਹਾਂਜੀ।
ਤਾਂ ਬਾਪੂ ਜੀ ਸਾਡੇ ਨਾਲ ਸੀ ਜਿਹੜੇ ਕਹਿੰਦੇ ਕਿ ਕੰਡਕਟਰਾਂ ਅਤੇ ਡਰਾਈਵਰਾਂ ਨੂੰ ਲੈ ਕੇ ਗਲਤ ਪ੍ਰਚਾਰ ਕਰਦੇ ਨੇ। ਤਾਂ ਸਾਡੇ ਨਾਲ ਦੀਦੀ ਹੁਣੀ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆਂ। ਦੀ ਤੁਸੀਂ ਇਹਨਾਂ ਦੀ ਬੱਸ 'ਚ ਬੈਠੇ ਹੋ, ਸੁਰੱਖਿਅਤ ਮਹਿਸੂਸ ਕਰਦੇ ਹੋ?
ਹਾਂਜੀ ਹਾਂਜੀ, ਸੁਰੱਖਿਆ ਮਹਿ- ਮਹਿਸੂਸ ਕਰਦੇ ਪਏ ਹਾਂ, ਕੋਈ ਏਦਾਂ ਦਾ ਗੱਲ ਨਹੀਂ ਹੈਗੀ ਕਿ ਵੀਰ ਜੀ ਉਹਨਾਂ ਨੇ ਦੱਸਿਆ ਬਹੁਤ ਵਧੀਆ ਲੱਗਿਆ।
ਹੂੰ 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 ਤਾਂ ਬਿਲਕੁਲ, ਤਾਂ ਇਹ ਬੈਠੇ ਨੇ ਸਵਾਰੀਆਂ ਜਿਹੜੇ ਕਿ ਕਹਿ ਰਹੇ ਨੇ ਕਿ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਅਸੀਂ ਇਹਨਾਂ ਦੀ ਬੱਸ ਦੇ ਵਿੱਚ ਸਫ਼ਰ ਕਰ ਰਹੇ ਹਾਂ, ਕਿਉਂਕਿ ਜਦੋਂ ਸਰਦਾਰ ਬੱਸ ਦੇ ਵਿੱਚ ਹੋਣ ਕਿਤੇ ਵੀ ਥਾਂ ਦੇ ਉੱਤੇ ਇੱਕ ਆਸ ਦੀ ਉਮੀਦ ਜਾਗ ਪੈਂਦੀ ਹੈ ਕਿ ਹੁਣ ਅਸੀਂ ਸੁਰੱਖਿਅਤ ਹਾਂ।
ਹਾਂਜੀ।
ਕਦੀ ਤੁਸੀਂ ਵੀ ਬੱਸ ਦੇ ਵਿੱਚ ਬੈਠੇ ਹੋ, ਬਾਈ ਜੀ ਹੋਰਾਂ ਨੂੰ ਦੇਖ ਕੇ ਖੁਸ਼ੀ ਮਹਿਸੂਸ ਹੁੰਦੀ ਹੈ?
ਹਾਂਜੀ ਮੈਮ।
ਹੂੰ ਕੀ ਮਨ 'ਚ ਫੁਰਨਾ ਆਉਂਦਾ?
ਮੈਮ, ਸੇਫਟੀ ਜੀ ਫੀਲ ਹੁੰਦੀ ਆ ਵੀ ਸੇਫਟੀ ਆ ਇਹਨਾਂ ਨਾਲ, ਹਨਾ, ਸਰਦਾਰ ਦੇਖ ਕੇ ਆਪਾਂ ਨੂੰ ਆਪਦਾ ਫੀਲ ਹੁੰਦਾ ਵੀ ਆਪਾਂ ਸੇਫ ਆਂਗੇ।
ਹੂੰ ਜੀ। ਹੂੰ ਬਿਲਕੁਲ।
ਹਾਂਜੀ।
ਤਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਨੇ। ਅੱਜ ਸਾਨੂੰ ਸਾਰਿਆਂ ਨੂੰ ਜਾਗਣ ਦੀ ਲੋੜ ਹੈ, ਅਸੀਂ ਕਿੱਥੇ ਖੜੇ ਆ। ਤਾਂ ਦੇਖੋ, ਡਿਊਟੀ ਦੇ ਨਾਲ ਨਾਲ ਇਸ ਤਰ੍ਹਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਜਿਹੜਾ ਹੈ ਬਾਈ ਜੀ ਹੋਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ।
ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਸ਼ਹੀਦੀ ਦਿਨਾਂ ਦੇ ਵਿੱਚ ਨਾ ਵੀ ਸ਼ਹੀਦੀ ਦਿਨ ਚੱਲ ਰਹੇ ਆ, ਗੁਰੂ ਸਾਹਿਬ ਦੇ ਸ਼ਹੀਦੀ ਦਿਨ ਚੱਲ ਰਹੇ ਆ, ਜਿੰਨੀ ਵੀ ਸੰਗਤ ਆਉਂਦੀ ਹੈ, ਜਿਹੜੇ ਮੋਨੇ ਸਿਰਾਂ ਵਾਲੇ ਆਉਂਦੇ ਆ, ਉਹ ਸਿਰ ਦੇ ਉੱਤੇ ਨਾ ਆਪਦੇ ਸਿਰ ਦੇ ਉੱਤੋਂ ਸਾਫਾ ਜਾਂ ਆਪਦਾ ਕੇਸ ਕੀ ਬੰਨ੍ਹ ਕੇ ਰੱਖਿਆ ਕਰਨ ਤੇ ਸਤਿਕਾਰ ਕਰਿਆ ਕਰੋ।
ਹੂੰ ਹੂੰ
ਗੁਰੂ ਸਾਹਿਬ ਦਾ ਸਤਿਕਾਰ ਕਰਨਾ ਚਾਹੀਦਾ। ਤੇ ਜਦੋਂ ਵੀ ਪਾਠ ਚੱਲਦਾ, ਬੱਸ ਦੇ ਵਿੱਚ ਪਾਠ ਚੱਲਦਾ, ਭੈਣਾਂ ਨੂੰ ਵੀ ਮੈਂ ਇਹ ਕਹਿੰਦਾ ਵੀ ਆਪਦਾ ਸਿਰ ਢੱਕਿਆ ਕਰੋ, ਸਿਰ ਢੱਕ ਕੇ ਤੇ ਸਤਿਕਾਰ ਦਿਆ ਕਰੋ।
ਹੂੰ
ਮੈਂ ਇਹੀ ਕਹਿਣਾ ਚਾਹੂੰਗਾ ਸ਼ਹੀਦੀ ਦਿਨਾਂ ਦੇ ਵਿੱਚ।
ਜੀ।
ਧੰਨਵਾਦ।
ਇਹਨਾਂ ਨੇ ਦਸਤਾਰ ਸਜਾਈ ਹੋਈ ਹੈ, ਪੈਰਾਂ ਤੋਂ ਨੰਗੇ ਨੇ, ਕਹਿੰਦੇ ਸਾਹਿਬਜ਼ਾਦਿਆਂ ਨੂੰ ਅਸੀਂ ਪ੍ਰਣਾਮ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀ ਬਹੁਤ ਘੋਰ ਤਪੱਸਿਆ ਜੀ, ਤਿੰਨ ਸਾਲ ਦੇ ਤਕਰੀਬਨ ਮੈਨੂੰ ਹੋ ਗਏ ਦੇਖਦੇ ਨੂੰ।
ਹੂੰ
ਕਈ ਕਈ ਤਾਂ ਮਨ ਕਰਦਾ ਵੀ ਇਹਨਾਂ ਦੇ ਪੈਰੀਂ ਹੱਥ ਲਾ ਦੇ, ਕੋਈ ਏਡੀ ਘੋਰ ਤਪੱਸਿਆ ਕਰਨੀ ਬਹੁਤ ਔਖੀ ਆ।
ਹੁਣ ਆਪਾਂ ਦੇਖ ਲਓ, ਆਪਾਂ ਵੀ ਇਨਸਾਨ ਆ, ਵੀ ਸਵੇਰੇ ਉੱਠ ਕੇ ਆਪਾਂ ਕੀ ਪਾਉਂਦੇ, ਜਰਾਬਾਂ ਤੱਕ ਸਾਰਾ ਕੁਝ, ਵੀ ਐਂ ਕਿਤੇ ਪੂਰਾ ਹਵਾ ਨਾ ਲੱਗ ਜੇ। ਇਹਨਾਂ ਨੇ ਸਵੇਰੇ ਸਾਝਰੇ ਉੱਠ ਕੇ ਫਰੀਦਕੋਟ ਤੋਂ, ਫਰੀਦਕੋਟ ਤੋਂ ਕੋਈ ਪਹਿਲਾਂ ਘਰ ਤੋਂ ਲਾ ਲਓ, ਘਰ ਤੋਂ ਲਾ ਕੇ ਫਰੀਦਕੋਟ ਤੋਂ ਸ਼ੁਰੂ ਕਰਕੇ ਚੰਡੀਗੜ੍ਹ, ਚੰਡੀਗੜ੍ਹ ਤੋਂ ਵਾਪਸੀ ਫੇਰ ਇਹਨਾਂ ਨੇ ਫਰੀਦਕੋਟ, ਸਾਰੀ ਦਿਹਾੜੀ ਸਵੇਰੇ ਇਹਨਾਂ ਨੇ ਨੰਗੇ ਪੈਰ ਸ਼ਾਮ ਨੂੰ ਜਾ ਕੇ ਵੜਨਾ। ਬਹੁਤ ਵੱਡੀ ਤਪੱਸਿਆ, ਐਡੀ ਤਪੱਸਿਆ ਕਰ ਨਹੀਂ ਸਕਦਾ ਹਰੇਕ ਬੰਦਾ। ਫੇਰ ਇਹ ਤਕਰੀਬਨ ਮਹੀਨਾ, ਪੂਰਾ ਮਹੀਨਾ ਜਿੰਨਾ ਚੱਲਣਾ ਇਹ ਤੀਹ ਦਿਹਾੜਾ ਉਹਨਾਂ ਲਾਉਣਾ। ਉਹਦੇ ਨਾਲ ਨਾਲ ਇਹ ਮੈਂ ਤਾਂ ਇਹ ਵੀ ਦੇਖਿਆ ਵੀ ਮਹਿਕਮੇ ਦੀ ਖਾਤਰ ਵੀ ਡਿਊਟੀ ਦੇ ਵੀ ਬਹੁਤ ਪਾਬੰਦ, ਇਮਾਨਦਾਰੀ ਜਿਹਨੂੰ ਕਹਿ ਦਈਏ, ਉਹ ਕੁੱਟ-ਕੁੱਟ ਕੇ ਭਰੀ ਹੈ ਇਨਸਾਨ ਦੇ ਵਿੱਚ। ਇਹਨਾਂ ਦੇ ਵਿੱਚ ਬਹੁਤ ਜਾਣੀ ਜਾਣੀ ਕਹਿ ਸਕਦੇ ਆ ਇੰਨਾ ਕਰਨਾ ਬਹੁਤ ਔਖਾ ਜਿੰਨੀ ਇਹ ਕਰਦੇ ਆ। ਹੁਣ ਆਪਾਂ ਘਰੇ ਆਪਦੇ ਜਵਾਕਾਂ ਨੂੰ ਦੇ ਦੇ, ਭੋਰਾ ਭੋਰਾ ਨੂੰ ਦੇ ਕੱਪੜੇ ਦੇ ਦੇ ਪਾਉਂਦੇ ਆ, ਮੇਰੇ ਅੱਗੇ ਬੁੜਿਆਂ ਨੂੰ ਵੀ ਸਾਂਭ ਕੇ ਰੱਖਦੇ ਆ ਅਗਲੇ ਵੀ ਕੁਝ ਹੋ ਨਾ ਜਾਵੇ।
ਬਿਲਕੁਲ ਬਾਬੂ, ਠੰਡ ਵੀ ਬਜ਼ੁਰਗਾਂ ਤੇ ਬੱਚਿਆਂ ਨੂੰ ਜ਼ਿਆਦਾ ਲੱਗਦੀ।
ਬਹੁਤ ਜ਼ਿਆਦਾ ਹੀ ਠੰਡ। ਫਿਰ ਨੰਗੇ ਪੈਰ ਦੇ ਭੈਣ ਮੇਰੀ ਇਹ ਵੀ ਲੋਹਾ ਜਿਹਦੇ ਵਿੱਚ ਚੱਲਣਾ ਇਹਨਾਂ ਨੇ, ਕੁਛ ਵੀ ਲੱਗ ਸਕਦਾ। ਫਿਰ ਤੁਰੀ ਜਾਂਦੀ ਗੱਡੀ ਭਰੀ, ਹੁਣ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਆਧਾਰ ਕਾਰਡ ਆ, ਗੱਡੀਆਂ ਭਰੀਆਂ ਰਹਿੰਦੀਆਂ, ਉਤਰਨਾ ਵੀ ਆ, ਚੜ੍ਹਨਾ ਵੀ, ਕੁਛ ਵੀ ਲੱਗ ਸਕਦਾ। ਪਰ ਬਹੁਤ ਵੱਡੀ ਤਪੱਸਿਆ। ਹਾਲਾਂਕਿ ਫਿਰ ਉਹ ਮੈਂ ਤਾਂ ਸੁਣਨ 'ਚ ਵੀ ਆਇਆ ਇਹਨਾਂ ਦੇ ਵੀ ਬੱਚੇ ਵੀ ਇਹਨੂੰ ਉਡੀਕਦੇ ਰਹਿੰਦੇ ਨੇ ਘਰੇ ਵੀ ਇਹਦੇ ਨਾਲ ਹੀ ਮਤਲਬ ਕਰਨਾ ਬਹੁਤ ਔਖੀ ਆ ਜੀ, ਇੰਨੀ ਕਰ ਨਹੀਂ ਸਕਦਾ ਕੋਈ। ਦੋਨੇ ਜੋੜੀ ਬਹੁਤ ਵਧੀਆ ਬਣੀ ਇਹਨਾਂ ਦੀ, ਬਹੁਤ ਜ਼ਿਆਦਾ। ਮੁੰਡਾ ਇਹ ਵੀ ਗੁਰਸਿੱਖ ਆ, ਬਹੁਤ ਜ਼ਿਆਦਾ ਡਿਊਟੀ ਦੇ ਬਹੁਤ ਵਧੀਆ ਨੇ ਪਾਬੰਦ ਨੇ, ਮਹਿਕਮੇ ਦੀ ਖਾਤਰ ਵਫਾਦਾਰੀ ਵੀ ਆ, ਸੇਵਾ ਦੇ ਨਾਲ ਨਾਲ ਵਫਾਦਾਰੀ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਡ- ਮਹਿਕਮੇ ਦੇ ਡਰਾਈਵਰ ਤੇ ਕੰਡਕਟਰ ਸਾਹਿਬਜ਼ਾਦਿਆਂ ਨੂੰ ਸਿਜਦਾ ਕਰਨ ਦੇ ਲਈ ਨੰਗੇ ਪੈਰੀ ਰਹਿੰਦੇ ਨੇ? ਬੜੀ ਔਖਾ ਲੱਗਦਾ ਹੈ ਅੱਜ ਦੇ ਸਮੇਂ ਦੇ ਵਿੱਚ, ਜਿਵੇਂ ਪੋਹ ਦੀਆਂ ਠੰਡੀਆਂ ਰਾਤਾਂ 'ਚ ਇਸ ਤਰ੍ਹਾਂ ਨੰਗੇ ਪੈਰੀ ਰਹਿਣਾ ਤੇ ਸਾਰਾ ਦਿਨ ਡਿਊਟੀ ਕਰਨੀ।
ਹਾਂਜੀ, ਬਹੁਤ ਸਾਨੂੰ ਬਹੁਤ ਜਾਣੀ ਕਿ ਮਾਣ ਮਹਿਸੂਸ ਆ ਵੀ ਅਸੀਂ ਸਿੱਖਾਂ ਦੇ ਘਰੇ ਜਨਮ ਲਿਆ ਵਾ, ਜਿਹੜੀ ਵੱਡੀ ਮਾਣ ਵਾਲੀ ਗੱਲ ਆ। ਬਾਕੀ ਇਹ ਸਾਡੇ ਜਿਹੜੇ ਵਰਕਰ ਆ ਬਹੁਤ ਮਿਹਨਤੀ ਆ ਜੀ, ਇਹਨਾਂ ਨੂੰ ਸਜਦਾ ਕਰਦੇ ਆ ਜੀ ਜਿਹੜਾ ਵੀ ਇਹ ਨੰਗੇ ਪੈਰੀ ਬੈਰਾਗ ਦੇ ਵਿੱਚ ਸਾਹਿਬਜ਼ਾਦੇ ਦੇ ਸ਼ਹੀਦੀ ਮੇਲੇ ਤੇ ਜਾ ਰਹੇ ਨੇ ਤੇ ਸੇਵਾ ਵੀ ਨਿਭਾ ਰਹੇ ਨੇ ਜੀ। ਸਵਾਰੀਆਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ, ਇਹ ਵੀ ਸੇਵਾ ਬਹੁਤ ਵੱਡੀ ਸੇਵਾ ਇਹਨਾਂ ਦੀ ਜੀ।
ਜਦੋਂ ਕਿ-
ਸਾਡੇ ਬਾਕੀ ਇਹ ਪ੍ਰਧਾਨ ਜੀ ਨੇ ਜੀ ਯੂਨੀਅਨ ਦੇ। ਹਾਂਜੀ
ਜਦੋਂ ਨਾ ਸਵਾਰੀ ਕੋਈ ਪੁੱਛਦੀ ਹੈ, ਕਹਿੰਦੇ ਅਸੀਂ ਉਹਨਾਂ ਨੂੰ ਸਿੱਖ ਇਤਿਹਾਸ ਦੇ ਬਾਰੇ ਦੱਸਦੇ ਹਾਂ, ਆਪਣੇ ਕੌਮ ਦਾ ਪ੍ਰਚਾਰ ਵੀ ਕਰ ਰਹੇ ਨੇ ਨਾਲ ਨਾਲ।
ਹਾਂਜੀ ਹਾਂਜੀ ਦੱਸਣਾ ਜ਼ਰੂਰੀ ਆ ਜੀ, ਆਪਣੇ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ ਜੀ। ਮੇਰੀ ਕੁੜੀ ਆ ਵਾ, ਮੈਂ ਉਹਨੂੰ ਦੱਸਦਾ, ਆਪਦੇ ਬੇਟੇ ਨੂੰ ਵੀ ਦੱਸਦਾ ਵਾਂ। ਜੇ ਆਪਾਂ ਆਪਦੇ ਬੱਚਿਆਂ ਨੂੰ ਨਾ ਦੱਸਾਂਗੇ ਜਾਂ ਆਪਦੇ ਹੋਰ ਲੋਕਾਂ ਨੂੰ ਨਾ ਦੱਸਾਂਗੇ ਤਾਂ ਚਾਨਣਾ ਕਿਵੇਂ ਪਊਗਾ ਵੀ ਕੁਰਬਾਨੀਆਂ ਨੇ। ਆਪਣੇ ਧਰਮ ਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਨੇ ਜੀ। ਇਹਦਾ ਲੋਕ ਗੁੰਮਰਾਹ ਹੋਏ ਵੇ ਆ, ਜਿਹੜੇ ਤੁਰੇ ਫਿਰਦੇ ਆ ਗਲਤ ਰਾਹਾਂ ਤੇ ਤੁਰੇ ਫਿਰਦੇ ਆ, ਉਹਨਾਂ ਨੂੰ ਸਹੀ ਰਾਹ ਤੇ ਆਉਣਾ ਚਾਹੀਦਾ। ਹਾਂਜੀ।
ਵਧੀਆ ਹੀ ਹੈਗਾ, ਸਾਹਿਬਜ਼ਾਦਿਆਂ ਦਾ ਦਿਨ ਹੈਗਾ। ਹਾਂ, ਬਹੁਤ ਵਧੀਆ ਹੈਗਾ।
ਕਿਸਮਤ ਵਾਲੇ ਹੈਗੇ ਆ, ਭਾਗਾਂ ਵਾਲੇ ਆ ਜੇ ਉਹਨਾਂ ਦੇ ਦਰਸ਼ਨ ਕਰਕੇ ਆ।
ਹਾਂ, ਜਿਹੜੇ ਸੇਵਾ ਕਰਦੇ ਉਹਨਾਂ ਦੀ ਸਾਡੇ ਕੋਲ ਤੋਂ ਅਸੀਂ ਗਰੀਬ ਬੰਦੇ, ਸਾਡੀ ਪਹੁੰਚ ਨਹੀਂ ਹੈਗੀ ਸੇਵਾ ਕਰਨ ਦੀ
ਹਾਂ, ਇੰਨੀ ਪਹੁੰਚ।
ਜੀ,
ਉਹਨਾਂ ਦੀ ਵਿਚਾਰੇ। ਬਸ।
ਬਿਲਕੁਲ। ਤਾਂ ਬੀਜੀ ਕਹਿੰਦੇ ਵੀ ਸੇਵਾ ਕਰ ਰਹੇ ਨੇ। ਬੀਜੀ, ਦੇਖਿਆ ਤੁਸੀਂ ਵੀ ਕੰਡਕਟਰ ਬਾਈ ਜੀ ਹੋਰਾਂ ਦੇ ਪੈਰਾਂ 'ਚ ਜੁੱਤੀ ਹੈ ਨਹੀਂ ਸੀਗੀ, ਨੰਗੇ ਪੈਰੀ ਸਾਹਿਬਜ਼ਾਦਿਆਂ ਨੂੰ ਪ੍ਰਣਾਮ ਕਰ ਰਹੇ ਨੇ, ਪੋਹ ਦਾ ਮਹੀਨਾ ਨੰਗੇ ਪੈਰੀ ਰਹਿੰਦੇ ਨੇ।
ਹਾਂਜੀ, ਦੇਖਿਆ ਜੀ।
ਹੂੰ।
ਹਾਂਜੀ, ਸਾਹਿਬਜ਼ਾਦਾ ਕਰਕੇ ਰਹਿੰਦੇ ਨੰਗੇ ਪੈਰੀ ਜੀ, ਸੇਵਾ ਕਰਦੇ ਆ ਨਾ।
ਕੀ ਹੂੰ ਹੂੰ ਸਭ ਦਾ ਆਪੋ ਇੱਕ ਵੱਖਰਾ ਤਰੀਕਾ ਹੈ ਸਾਹਿਬਜ਼ਾਦਿਆਂ ਨੂੰ ਪ੍ਰਣਾਮ ਕਰਨ ਦਾ, ਤੇ ਇਹਨਾਂ ਦੇ ਵੱਲੋਂ ਸਾਰਾ ਮਹੀਨਾ ਜਿਹੜਾ ਨੰਗੇ ਪੈਰੀ ਰਹਿਣਾ ਬਹੁਤ ਵੱਡੀ ਗੱਲ ਹੈ।
ਹਾਂਜੀ। ਹਾਂਜੀ, ਬਹੁਤ ਵੱਡੀ ਗੱਲ ਜੀ, ਪੋਹ ਦਾ ਮਹੀਨਾ ਨੰਗੇ ਰਹਿਣਾ ਔਖਾ ਬਹੁਤ ਆ ਜੀ, ਪਰ ਇਹ ਸੇਵਾ ਕਰਦੇ ਤਾਂ ਨਾ।
ਹੂੰ
ਕੋਈ ਇੱਕ ਦਿਨ ਨਹੀਂ ਰਹਿ ਸਕਦਾ,
ਹਾਂਜੀ।
ਹੂੰ
ਕੋਈ ਇੱਕ ਦਿਨ ਨਹੀਂ ਰਹਿ ਸਕਦਾ ਜੀ, ਇਹ ਮਹੀਨਾ ਵੀ ਬਹੁਤ ਵੱਡਾ ਜਿਹੜਾ ਵੀ ਦਿਲ ਤੋਂ ਬਿਨਾਂ ਨਹੀਂ ਨੰਗੇ ਪੈਰੀ ਤੁਰਿਆ ਫਿਰਦਾ।
ਹਾਂਜੀ ਹਾਂਜੀ। ਇਹ ਦਿਲ ਤੋਂ ਲਾ ਕੇ ਗੁਰੂ ਨੂੰ ਮੰਨਦੇ ਆ ਨਾ।
ਜੀ,
ਹਾਂਜੀ, ਸੇਵਾ ਬਹੁਤ ਕਰਦੇ ਆ ਜੀ, ਤਾਂ ਕਰਕੇ ਇਹਨਾਂ ਦੀ ਸੇਵਾ ਮਨਜ਼ੂਰ ਹੋ ਜੇ ਜੀ।
ਬਿਲਕੁਲ। ਹੂੰ ਵੀਰੇ, ਜਦੋਂ ਪੈਰਾਂ ਦੇ ਵਿੱਚ ਨੰਗੇ ਪੈਰੀ ਤੁਸੀਂ ਜਾਂਦੇ ਹੋ, ਉਹ ਮਾਸੂਮ ਜੀਆਂ ਜਿੰਦਾਂ ਕਿਸ ਤਰ੍ਹਾਂ ਰਸਤੇ ਦੇ ਵਿੱਚ ਲੰਘੀਆਂ ਹੋਣਗੀਆਂ?
ਹਾਂ।
ਬਿਲਕੁਲ ਭੈਣੇ, ਮੈਂ ਉਹਨਾਂ ਦੀ ਬਰਾਬਰੀ ਤਾਂ ਨਹੀਂ ਕਰ ਸਕਦਾ, ਮੈਂ ਤਾਂ ਉਹਨਾਂ ਦੀ ਚਰਨਾਂ ਦੀ ਧੂੜ ਵੀ ਨਹੀਂ। ਮੈਂ ਉਹਨਾਂ ਦੀ ਉਹ ਸਾਹਿਬਜ਼ਾਦਿਆਂ ਦੇ ਮੇਰੇ ਜਿਹੜੇ ਬਾਬਾ ਜੀ ਜਿਹੜੇ ਸਾਹਿਬਜ਼ਾਦੇ ਸੀਗੇ, ਮੈਂ ਉਹਨਾਂ ਦੀ ਬਰਾਬਰੀ ਤਾਂ ਨਹੀਂ ਕਰ ਸਕਦਾ, ਮੈਂ ਤਾਂ ਉਹਨਾਂ ਦੀ ਪੈਰਾਂ ਦੀ ਚਰਨਾਂ ਦੀ ਧੂੜ ਵੀ ਨਹੀਂ। ਪਰ ਮੈਂ ਆਪਦੇ ਮਨ ਨੂੰ ਆਪ ਸੋਚਿਆ ਵੀ ਮੈਂ ਵੀ ਮੇਰੇ ਬੱਚਿਆਂ ਨੂੰ ਵੀ ਮੈਂ ਸਮਝਾਇਆ ਵੀ ਛੋਟੇ ਛੋਟੇ ਦੱਸਿਆ ਵੀ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਜਦੋਂ ਨੰਗੇ ਪੈਰੀ ਸੀ ਵੀ ਇਸ ਤਰ੍ਹਾਂ ਤਸੀਹੇ ਦਿੱਤੇ ਗਏ ਉਹਨਾਂ ਨੂੰ, ਉਹਨਾਂ ਦੇ ਸਿੱਖ ਇਤਿਹਾਸ ਬਾਰੇ ਉਹਨਾਂ ਨੂੰ ਦੱਸਿਆ ਬੱਚਿਆਂ ਬਾਰੇ। ਮੈਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦਾ, ਮੈਂ ਤਾਂ ਉਹਨਾਂ ਦੀ ਚਰਨਾਂ ਦੀ ਧੂੜ ਵੀ ਨਹੀਂ।